ਸਤਿ ਸ੍ਰੀ ਅਕਾਲ ਜੀ, ਮੈਂ ਦਵਿੰਦਰ ਸੇਖੋਂ ਸਵਾਗਤ ਕਰਦਾ ਤੁਹਾਡਾ ਸਾਡੇ ਚੈਨਲ ਦੇ ਉੱਤੇ। ਮੈਂ ਦਵਿੰਦਰ ਕੈਨੇਡਾ ਤੋਂ ਤੇ ਮੇਰੇ ਨਾਲ ਨੇ ਮੇਰੇ ਵੀਰ, ਇਹ ਤੁਹਾਨੂੰ ਆਪਣਾ ਇੰਟਰੋਡਕਸ਼ਨ ਦੇਣਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Jagjit ਸਿੰਘ ਧਾਲੀਵਾਲ, ਮੈਂ ਪੰਜਾਬ ਇੰਡੀਆ ਤੋਂ ਹਾਂ ਤੇ ਮੇਰਾ ਬ੍ਰਦਰ ਦਵਿੰਦਰ ਸਿੰਘ ਸੇਖੋਂ ਜੋ ਕਿ ਕੈਨੇਡਾ ਦੇ ਵਿੱਚ ਰਹਿ ਰਿਹਾ ਆ। ਅਸੀਂ ਦੋਨੇ ਭਰਾ ਮਿਲ ਕੇ ਕੋਲੈਬੋਰੇਸ਼ਨ ਕਰ ਰਹੇ ਹਾਂ, ਪੋਡਕਾਸਟ ਬਣਾ ਰਹੇ ਹਾਂ। ਸੋ ਗੱਲਬਾਤ ਕਰਦੇ ਹਾਂ ਜੀ ਅੱਗੇ।
ਹਾਂਜੀ, ਬੇਸਿਕਲੀ ਜਿਹੜਾ ਇਹ ਚੈਨਲ ਬਣਾਉਣ ਦਾ ਮਕਸਦ ਸੀਗਾ ਜਿਹੜਾ ਉਹ ਸਾਡਾ ਥੋੜ੍ਹਾ ਜਿਹਾ ਸਮਾਜਿਕ ਮੁੱਦਿਆਂ ਉੱਤੇ ਜਿਹੜਾ ਟੌਪਿਕ ਹੈਗੇ ਨੇ ਉਹਨਾਂ ਦੇ ਉੱਤੇ ਡਿਸਕਸ ਕਰਨ ਦਾ ਸੀਗਾ। ਜਿਵੇਂ Jagjit ਵੀਰ ਜੀ ਦਾ ਪਹਿਲਾਂ ਵੀ ਚੈਨਲ ਹੈਗਾ ਵਾ ਤੇ ਇਹ ਗੁਰਬਾਣੀ ਸੰਥਿਆ ਦਿੰਦੇ ਆ ਬੱਚਿਆਂ ਨੂੰ, ਬਹੁਤ ਸੋਹਣਾ ਉਪਰਾਲਾ ਕਰ ਰਹੇ ਨੇ। ਉਹਦਾ ਲਿੰਕ ਵੀ ਅਸੀਂ ਤੁਹਾਨੂੰ ਇਸ ਪੋਡਕਾਸਟ ਦੇ ਵਿੱਚ ਪਾਵਾਂਗੇ। ਤੇ ਬਾਕੀ ਕਰਦੇ ਹਾਂ Jagjit ਵੀਰ ਜੀ ਨਾਲ ਗੱਲ। Jagjit ਵੀਰ ਜੀ, ਜਿਵੇਂ ਹੁਣ ਬੱਚੇ ਤੁਹਾਡੇ ਕੋਲੇ ਆ ਰਹੇ ਆ, ਤੁਹਾਨੂੰ ਕੀ ਲੱਗਦਾ ਕੀ ਰੁਝਾਨ ਆ ਇੱਥੇ ਬੱਚਿਆਂ ਦਾ ਵੀ ਹੈਗਾ ਇੰਟਰਸਟ ਜਾਂ ਥੋੜ੍ਹਾ ਜਿਹਾ ਕੰਨੀ ਕਤਰਾਉਂਦੇ ਨੇ ਬੱਚੇ ਕਿਤੇ ਨਾ ਕਿਤੇ?
ਨਹੀਂ, ਹਾਂਜੀ ਦਵਿੰਦਰ ਵੀਰ ਜੀ, ਤੁਸੀਂ ਬਹੁਤ ਵਧੀਆ ਕੁਐਸਚਨ ਵੀ ਕੀਤਾ ਆ। ਤੇ ਨਾ ਅੱਜ ਦੇ ਸਮੇਂ 'ਚ ਆਪਾਂ ਵੇਖਦੇ ਆ, ਹੁਣ ਜਿਵੇਂ ਮੰਨ ਲਓ ਵੀ ਮੇਰੇ ਕੋਲੇ ਬੱਚੇ ਆਉਂਦੇ ਆ, ਤਕਰੀਬਨ 14 ਸਾਲਾਂ ਤੋਂ ਮੈਂ ਗੁਰਬਾਣੀ ਦੀ ਲਗਾਤਾਰ ਸੰਥਿਆ ਬੱਚਿਆਂ ਨੂੰ ਦੇ ਰਿਹਾ ਆਪਣੇ ਘਰੇ। ਤੇ ਬੱਚੇ ਮਤਲਬ ਬਹੁਤ ਬੱਚੇ ਆ ਵੀ ਰਹੇ ਆ। ਜਿਵੇਂ ਜਿਵੇਂ ਬੱਚਿਆਂ ਨੂੰ ਸਮਝਾਉਂਦੇ ਆ, ਬੱਚੇ ਇੱਧਰ ਨੂੰ ਮੋਟੀਵੇਟ ਹੁੰਦੇ ਆ ਗੁਰਬਾਣੀ ਵੱਲ ਤੇ ਆਉਂਦੇ ਆ। ਤੇ ਹੁਣ ਤੱਕ ਤਕਰੀਬਨ ਮੈਂ 100 ਤੋਂ ਉੱਪਰ ਬੱਚਿਆਂ ਨੂੰ ਸਿਖਾ ਚੁੱਕਿਆ ਆ ਜਿਹੜੇ ਗੁਰਬਾਣੀ।
ਉਹ ਠੀਕ ਠੀਕ ਜੀ, ਵੈਰੀ ਗੁੱਡ, ਬਹੁਤ ਅੱਛੇ ਵੀਰੇ ਫਿਰ ਤਾਂ।
ਹਾਂਜੀ, ਤੇ ਮਤਲਬ ਨਾ ਬੱਚੇ ਇੱਕ ਵਾਰੀ ਉਹਨਾਂ ਨੂੰ ਸਮਝਾਉਣਾ ਪੈਂਦਾ ਆ। ਗੁਰਬਾਣੀ ਤਾਂ ਦਵਿੰਦਰ ਵੀਰੇ ਇੰਨੀ ਵਧੀਆ ਆ ਨਾ, ਜੇ ਆਪਾਂ ਗੁਰਬਾਣੀ ਨੂੰ ਸਮਝਦੇ ਆ ਤੇ ਆਪਾਂ ਨੂੰ ਗੁਰਬਾਣੀ ਸਮਝਣ ਦੇ ਨਾਲ ਨਾਲ ਆਪਾਂ ਨੂੰ ਸਾਰੇ ਪਾਸਿਓਂ ਹੀ ਫਾਇਦਾ ਹੁੰਦਾ ਆ।
ਹਾਂਜੀ, ਇਹ ਤਾਂ ਹੈਗਾ ਬ੍ਰਦਰ, ਜਿਹੜੀ ਗੁਰਬਾਣੀ ਆ ਅਸਲ ਦੇ ਵਿੱਚ ਉਹ ਆਪਾਂ ਨੂੰ ਜ਼ਿੰਦਗੀ ਦੀ ਜਿਹੜੀ ਸੇਧ ਦਿੰਦੀ ਆ ਨਾ, ਉਹ ਆਪਾਂ ਨੂੰ ਦੱਸਦੀ ਆ ਕਿ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਜ਼ਿੰਦਗੀ 'ਚ ਕਰਨਾ ਚਾਹੀਦਾ।
ਹਾਂਜੀ, ਹੁਣ ਹਾਂਜੀ, ਹੁਣ ਜਿਵੇਂ ਦਵਿੰਦਰ ਵੀਰ ਜੀ ਦੇਖੋ, ਹੁਣ ਨਾ ਜਿਵੇਂ ਬਾਣੀ 'ਚ ਇੱਕ ਪੰਕਤੀ ਆਉਂਦੀ ਆ ਤੇ ਮਹਾਰਾਜ ਆਪਾਂ ਨੂੰ ਕਹਿੰਦੇ ਗੁਰਬਾਣੀ ਇਸ ਜੱਗ ਮੈਂ ਚਾਨਣ ਕਰਮ ਵਸੇ ਮਨ ਆਏ।
ਬਾਕੀ ਇਹ
ਤੇ ਕਹਿੰਦੇ ਵੀ ਗੁਰਬਾਣੀ ਆ ਨਾ, ਮਤਲਬ ਅੱਜ ਦੇ ਸਮੇਂ 'ਚ ਜਿਵੇਂ ਚਾਨਣ ਕਰਦੀ ਆ ਸਾਨੂੰ।
ਜੀ ਜੀ ਜੀ
ਜਿਵੇਂ ਆਪਾਂ ਕਮਰੇ ਦੇ ਵਿੱਚ ਆਉਂਦੇ ਆ, ਆਪਾਂ ਲਾਈਟ ਔਨ ਕਰਦੇ ਆ ਰਾਤ ਨੂੰ ਤੇ ਚਾਨਣ ਹੋ ਜਾਂਦਾ ਆ, ਸਭ ਕੁਝ ਦਿਸਣ ਲੱਗ ਜਾਂਦਾ ਆ। ਇਸੇ ਤਰ੍ਹਾਂ ਗੁਰਬਾਣੀ ਨਾ ਅੱਜ ਦੇ ਸਮੇਂ 'ਚ ਆਪਾਂ ਨੂੰ ਚਾਨਣ ਕਰਦੀ ਆ, ਜੋ ਕਿ ਬੜਾ ਜ਼ਰੂਰੀ ਆ ਅੱਜ ਦੇ ਸਮੇਂ 'ਚ।
ਠੀਕ ਵੀਰ ਜੀ। Jagjit ਵੀਰ ਜੀ, ਮਤਲਬ ਤੁਹਾਡੇ ਕਹਿਣ ਦਾ ਇਹ ਆ ਕਿ ਜੇ ਕੋਈ ਬੰਦਾ ਗੁਰਬਾਣੀ ਦੇ ਨਾਲ ਜੁੜ ਜਾਂਦਾ ਵੀ ਉਹਦਾ ਜੀਵਨ ਤਾਂ ਸੁਧਰਦਾ ਹੀ ਸੁਧਰਦਾ, ਉਹਦਾ ਆਲਾ ਦੁਆਲਾ ਜਿਹੜਾ ਉਹ ਵੀ ਸੁਧਰ ਜਾਂਦਾ ਹੈ ਨਾ।
ਹਾਂਜੀ, ਯੈਸ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਤੇ ਜਿਵੇਂ ਨਾ ਹੁਣ ਮਹਾਰਾਜ ਦੀਆਂ ਪੰਕਤੀਆਂ ਆਉਂਦੀਆਂ, ਕਹਿੰਦੇ ਵੀ ਜੇ ਸੋ ਚੰਦਾ ਉਗਵਹਿ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ।
ਹਾਂਜੀ
ਉਹ ਕਹਿੰਦੇ ਵੀ ਬਾਹਰ ਭਾਵੇਂ ਸੈਂਕੜੇ ਸੂਰਜ ਚੰਦਰਮਾ ਚੜ੍ਹ ਜਾਣ, ਤੇ ਬਾਹਰਲਾ ਚਾਨਣ ਆ ਜਿਹੜਾ ਗੁਰੂ ਸਾਹਿਬ ਜੀ ਕਹਿੰਦੇ ਉਹ ਬਾਹਰ ਤੱਕ ਹੀ ਆ, ਸਾਡੇ ਜਿਹੜਾ ਅੰਦਰ ਸਾਡੇ ਹਨੇਰਾ ਆ ਉਹ ਬਾਹਰਲੇ ਚਾਨਣ ਨਾਲ ਦੂਰ ਨਹੀਂ ਹੋਣਾ।
ਜੀ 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 ਵੀ ਉਹ ਗੁਰੂ ਦੀ ਸ਼ਕਤੀ ਦੇ ਨਾਲ ਗੁਰੂ, ਹਾਂਜੀ।
ਹਾਂ, ਜਿਹੜਾ ਮਤਲਬ ਅੰਦਰ ਸਾਡੇ ਹਨੇਰਾ ਆ, ਗੁਰੂ ਸਾਹਿਬ ਕਹਿੰਦੇ ਉਹ ਸਾਡਾ ਗੁਰੂ ਬਾਣੀ ਦੇ ਨਾਲ ਹੀ ਹਨੇਰਾ ਦੂਰ ਹੋਣਾ ਆ। ਤੇ ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ, ਗੁਰੂ ਤੋਂ ਬਿਨਾਂ ਘੋਰ ਹਨੇਰਾ ਹੀ ਰਹਿੰਦਾ ਨਹੀਂ ਜ਼ਿੰਦਗੀ 'ਚ।
ਜੀ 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 ਮਤਲਬ ਕਿ ਕੋਈ ਆਪਾਂ ਨੂੰ ਜ਼ਿੰਦਗੀ ਦਾ ਮਾਰਗਦਰਸ਼ਨ ਕਰਨ ਵਾਲਾ ਜ਼ਰੂਰੀ ਆ, ਕਿਉਂਕਿ ਜਦੋਂ ਆਪਾਂ ਜਨਮ ਲੈਂਦੇ ਆ ਤੇ ਜਨਮ ਲੈਣ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਪਹਿਲੀ ਮਾਂ ਜਿਹੜੀ ਆਪਣੀ, ਪਹਿਲਾ ਗੁਰੂ ਆ ਜਿਹੜੀ ਉਹ ਆਪਣੀ ਮਾਂ ਹੁੰਦੀ ਆ, ਤੇ ਉਹ ਆਪਾਂ ਨੂੰ ਪਹਿਲਾਂ ਸਿਖਾਉਂਦੀ ਆ ਸਾਰਾ ਕੁਝ, ਖਾਣਾ ਪੀਣਾ, ਤੁਰਨਾ, ਚੱਲਣਾ, ਬਹਿਣਾ, ਸਾਰਾ ਕੁਝ ਸਿਖਾਉਂਦੀ ਆ। ਹਾਂ, ਤੇ ਜੇ ਮੈਂ ਇੱਕ ਵਾਰ ਇੱਕ ਗੱਲ ਸੁਣੀ ਸੀ Jagjit ਵੀਰੇ ਨਾ, ਕਹਿੰਦੇ ਵੀ ਇੱਕ ਬੱਚਾ ਛੋਟਾ ਜਿਹਾ ਸੀ ਤੇ ਉਹਨੂੰ ਭੇੜੀਏ ਚੱਕ ਕੇ ਲੈ ਗਏ ਜੰਗਲ ਦੇ ਵਿੱਚ, ਤੇ ਉਹਨਾਂ ਨੇ ਉਹਨੂੰ ਖਾਧਾ ਨਹੀਂ, ਪਤਾ ਨਹੀਂ ਕੀ ਗੱਲ ਹੋਈ ਤੇ ਕੀ ਨਹੀਂ ਹੋਈ, ਹਨਾ। ਤੇ ਉਹ ਉਹਨਾਂ ਦੇ ਵਿੱਚ ਉਹਨਾਂ ਵਾਂਗੂ ਹੀ ਰੁੜਨ ਲੱਗ ਗਿਆ, ਉਹਨਾਂ ਵਾਂਗੂ ਹੀ ਖਾਣ ਪੀਣ ਲੱਗ ਗਿਆ, ਤੇ ਬੋਲਣਾ ਵੀ ਨਹੀਂ ਸੀ ਉਹਨੂੰ ਆਉਂਦਾ, ਉਹ ਸਿਰਫ ਚੀਕਾਂ ਮਾਰਦਾ ਸੀ, ਕਿਉਂਕਿ ਜਿੱਦਾਂ ਉਹ ਆਲੇ ਦੁਆਲੇ ਦੇਖਦਾ ਸੀਗਾ ਨਾ, ਉਹਦਾ ਅਸਰ, ਉਹਦੇ ਜਿਹੜਾ ਐਨਵਾਇਰਮੈਂਟ ਸੀ ਉਹਦਾ ਅਸਰ ਉਸ ਬੱਚੇ ਤੇ ਹੋਇਆ, ਤੇ ਉਹ ਵੱਡਾ ਹੋਣ ਤੱਕ ਉਹ ਜਾਨਵਰ ਹੀ ਰਿਹਾ, ਜਾਨਵਰ ਦੀ ਤਰ੍ਹਾਂ ਹੀ ਉਹ ਮਤਲਬ ਜਿਉਂ ਕੇ ਫਿਰ ਜਾਨਵਰ ਦੀ ਤਰ੍ਹਾਂ ਹੀ ਮਰ ਗਿਆ। ਤੇ ਉਵੇਂ ਹੀ ਆ ਵੀ ਜੇ ਹੁਣ ਆਪਾਂ ਮਤਲਬ ਸਮਝਦੇ ਆ ਵੀ ਸੰਗਤ ਕਰਦੇ ਆ, ਸੰਗਤ ਦਾ ਅਸਰ ਆ ਜਿਹੜਾ ਉਹ ਆਪਣੇ ਤੇ ਹੁੰਦਾ, ਜਿਵੇਂ ਉਹ ਬੱਚੇ ਦੇ ਉੱਤੇ ਉਹ ਜਾਨਵਰਾਂ ਦੀ ਸੰਗਤ ਦਾ ਅਸਰ ਹੋਇਆ, ਉਸੇ ਤਰ੍ਹਾਂ ਜੇ ਆਪਾਂ ਇੱਕ ਭਲੀ ਸੰਗਤ ਕਰਦੇ ਆ ਨਾ, ਭਲੀ ਸੰਗਤ ਦੇ ਨਾਲ ਕੀ ਹੁੰਦਾ, ਉਹ ਆਪਣੇ ਜਿਹੜਾ ਵਾ ਜੀਵਨ ਦੇ ਵਿੱਚ ਉਹਦਾ ਅਸਰ ਦਿਖਣਾ ਸਟਾਰਟ ਹੁੰਦਾ ਤੇ ਆਪਣੇ 'ਚ ਉਹ ਹਰਕਤਾਂ ਆਉਂਦੀਆਂ ਨੇ। ਮਤਲਬ ਇਹ ਨਹੀਂ ਕਿ ਆਪਾਂ ਜਿਹੜੀਆਂ, ਜੀ ਜੀ, ਇਹ ਨਹੀਂ ਹੈਗਾ ਕਿ ਕਰਤੂਤ ਆਪਾਂ ਪਸ਼ੂ ਵਾਲੀ ਕਰੀ ਜਾਈਏ ਤੇ ਉਦਾਂ ਆਪਾਂ ਮਾਨਸ ਜਾਮੇ ਦੇ ਵਿੱਚ ਆਏ ਹੋਏ ਆ, ਪਰ ਮਤਲਬ ਕਿ ਜੇ ਆਪਾਂ ਵਧੀਆ ਬੰਦਿਆਂ ਦੇ ਵਿੱਚ ਰਹਾਂਗੇ, ਇੱਕ ਵਧੀਆ ਸੰਗਤ ਦਾ ਸੰਗ ਕਰਾਂਗੇ, ਲੋਕ ਜਿਹੜੇ ਸੰਗਤ ਹੈ, ਤਾਂ ਉਹਦੇ ਨਾਲ ਕੀ ਹੁੰਦਾ ਵਾ ਵੀ ਆਪਣੇ ਜੀਵਨ ਦੇ ਵਿੱਚ ਹੌਲੀ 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 ਅਸਰ ਜਿਹੜਾ ਹੋਣਾ ਸਟਾਰਟ ਕਰ ਦਿੰਦਾ। ਜਿਵੇਂ ਹੁਣ ਪੱਥਰ ਨੂੰ ਪਾਣੀ ਆ ਜਿਹੜਾ ਉਹ ਕੱਟਦਾ ਵਾ, ਜੇ ਤੁਪਕਾ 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 ਵੀ ਡਿੱਗੀ ਜਾਵੇ ਨਾ, ਤਾਂ ਵੀ ਉਹਦੇ ਵਿੱਚ ਇੱਕ ਛੇਦ ਹੋ ਜਾਂਦਾ ਵਾ। ਤੇ ਉਸੇ ਤਰੀਕੇ ਨਾਲ ਜੇ ਬਾਹਲਾ ਨਹੀਂ ਤਾਂ ਥੋੜਾ ਬਹੁਤਾ ਅਸਰ ਹੁੰਦਾ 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 ਬੰਦੇ ਦਾ ਜਿਹੜਾ ਜੀਵਨ ਆ ਉਹ ਸਾਰਾ ਸੁਧਰ ਜਾਂਦਾ।
ਬਿਲਕੁਲ ਬਿਲਕੁਲ ਦਵਿੰਦਰ ਵੀਰ, ਦੇਖੋ ਹੁਣ ਮਹਾਰਾਜ ਨੇ ਬਾਣੀ 'ਚ ਵੀ ਕਿਹਾ, ਕਹਿੰਦੇ ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ। ਹੁਣ ਤੁਸੀਂ ਸੰਗਤ ਦੀ ਗੱਲ ਕੀਤੀ ਆ, ਬਹੁਤ ਵਧੀਆ ਗੱਲ, ਨਾਲ ਹੀ ਯਾਨੀ ਕਿ ਰਿਲੇਟਡ ਆ ਆਪਣੀ ਜਿੰਨੀ ਸੰਗਤ ਆਡੀਅੰਸ ਸੁਣਨ ਵਾਲੀ ਆ, ਉਹਨਾਂ ਨੂੰ ਵੀ ਵਧੀਆ ਲੱਗੂਗੀ ਗੱਲ, ਕਿਉਂਕਿ ਇਹ ਨਾਲ ਤੁਸੀਂ ਰਿਲੇਟਡ ਹੀ ਗੱਲਾਂ ਕਰ ਰਹੇ ਹੋ ਗੁਰਬਾਣੀ ਦੇ, ਸੰਗਤ ਦੇ। ਤੇ ਜੇ ਹੁਣ ਮਹਾਰਾਜ ਕਹਿੰਦੇ ਆ ਵੀ ਜਿਹੜੀ ਸੰਗਤ ਦਾ ਨਾ ਅਸਰ ਇੰਨਾ ਹੁੰਦਾ ਜੀ, ਦੇਖੋ ਦਵਿੰਦਰ ਵੀਰ, ਮਹਾਰਾਜ ਕਹਿੰਦੇ ਆ ਵੀ ਜਿਵੇਂ ਮਨ ਨਾ ਸਾਡਾ ਇੱਕ ਪੰਛੀ ਵਰਗਾ ਆ, ਜਿਵੇਂ ਕਹਿੰਦੇ ਪੰਛੀ ਜਿਹੋ ਜਿਹੇ ਮਤਲਬ ਦਰਖਤ ਤੇ ਜਾ ਕੇ ਬੈਠੂਗਾ, ਉਹ ਉਹੋ ਜਿਹਾ ਹੀ ਫਲ ਖਾਣਾ ਉਹਨੇ।
ਉਹ ਠੀਕ ਠੀਕ ਹੈ ਜੀ।
ਓਬਵੀਅਸ ਆ, ਹੁਣ ਮਤਲਬ ਜੇ ਪੰਛੀ ਕਿਸੇ ਦਰਖਤ ਤੇ ਮੰਨ ਲਓ ਅੰਬ ਦੇ ਤੇ ਬਹਿ ਗਿਆ ਜਾਂ ਕਿਸੇ ਵੀ ਮਤਲਬ ਦੇ ਬਹਿ ਗਿਆ ਦਰਖਤ ਤੇ ਜਾ ਕੇ, ਤੇ ਉਹਨੇ ਉਹ ਜਿਹੋ ਜਿਹੇ ਬੂਟੇ ਤੇ ਬਹਿਣਾ, ਉਹਨੇ ਉਹੋ ਜਿਹਾ ਹੀ ਫਲ ਖਾਣਾ ਆ। ਇਸੇ ਤਰ੍ਹਾਂ ਸਾਡਾ ਮਨ ਆ, ਜੇ ਆਪਾਂ ਚੰਗਿਆਂ ਦੇ ਵਿੱਚ ਬੈਠਾਂਗੇ ਤਾਂ ਓਬਵੀਅਸ ਆਪਾਂ ਚੰਗੇ ਬਣਾਂਗੇ, ਚੰਗੇ ਗੁਣ ਸਾਡੇ ਚ ਆਉਣਗੇ। ਜੇ ਆਪਾਂ ਮਾੜੀ ਸੰਗਤ 'ਚ ਬੈਠਣ ਲੱਗ ਗਏ ਤਾਂ ਓਬਵੀਅਸ ਆ ਵੀਰ ਆਪਾਂ ਉਦਾਂ ਦੇ ਬਣ ਜਾਂਗੇ। ਹੁਣ ਮੈਂ ਤੁਹਾਨੂੰ ਵਿੱਚ ਦੀ ਨਾ ਇੱਕ ਛੋਟਾ ਜਿਹਾ ਪ੍ਰਮਾਣ ਦੇ ਦਿੰਦਾ ਆਪਣੇ ਇਤਿਹਾਸ ਵਿੱਚੋਂ ਵੀ। ਹੁਣ ਭਾਈ ਬਿਧੀ ਚੰਦ ਜੀ ਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ।
ਬਾਬਾ ਬਿਧੀ ਚੰਦ ਜੀ ਦੇ ਬਾਰੇ, ਹਨਾ? ਤੇ ਹੁਣ ਬਾਬਾ ਬਿਧੀ ਚੰਦ ਜੀ ਦੇ ਬਾਰੇ ਜਦੋਂ ਆਪਾਂ ਚੰਗੀ ਤਰ੍ਹਾਂ ਇਤਿਹਾਸ ਨੂੰ ਪੜ੍ਹਦੇ ਹਾਂ ਤਾਂ ਜਿਹੜਾ ਬਾਬਾ ਬਿਧੀ ਚੰਦ ਜੀ ਦਾ ਪਹਿਲਾ ਜੀਵਨ ਸੀਗਾ, ਤੇ ਬਾਬਾ ਬਿਧੀ ਚੰਦ ਜੀ ਚੋਰੀਆਂ ਕਰਦੇ ਸਨ ਪਹਿਲਾਂ ਜਿਹੜਾ ਜੀਵਨ ਸੀ ਉਹਨਾਂ ਦਾ। ਤੇ ਉਹ ਚੋਰੀਆਂ ਕਹਿੰਦੇ ਨਾ, ਉਹ ਚੋਰੀਆਂ ਕਰਦੇ ਸੀਗੇ। ਉਹਨਾਂ ਨੇ ਕੀ ਕੀਤਾ ਨਾ, ਇੱਕ ਵਾਰੀ ਕਿਸੇ ਪਿੰਡ ਦੇ ਵਿੱਚੋਂ ਉਹਨਾਂ ਨੇ ਮੱਝਾਂ ਚੋਰੀ ਕਰ ਲਈਆਂ।
ਹੂੰ ਹੂੰ ਹੂੰ
ਜਦੋਂ ਮੱਝਾਂ ਚੋਰੀ ਕਰ ਲਈਆਂ ਤੇ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ, ਰੌਲਾ ਪੈ ਗਿਆ। ਤੇ ਰੌਲਾ ਪਿਆ ਤੇ ਰਾਤ ਦਾ ਮਤਲਬ ਟਾਈਮ ਸੀਗਾ, ਜਿਹੜਾ ਟਾਈਮ ਅੰਮ੍ਰਿਤ ਵੇਲਾ ਹੁੰਦਾ, ਚਲੋ ਆਪਾਂ ਰਾਤ ਕਹਿ ਦਿੰਦੇ ਆ ਪਰ ਹੁੰਦਾ ਤਾਂ ਅੰਮ੍ਰਿਤ ਵੇਲਾ ਆ ਉਹ।
ਠੀਕ ਹੈ ਜੀ।
3 ਕੁ ਵਜੇ ਦਾ ਟਾਈਮ ਸੀਗਾ।
ਹਾਂਜੀ ਹਾਂਜੀ
ਤੇ ਜਦੋਂ ਬਿਧੀ ਚੰਦ ਜੀ ਨੇ ਦੇਖਿਆ ਵੀ ਰੌਲਾ ਪੈ ਗਿਆ, ਪਿੰਡ ਦੇ ਲੋਕ ਮੇਰੇ ਮਗਰ ਆ ਰਹੇ ਆ ਡਾਂਗਾ ਸੋਟੀਆਂ ਲੈ ਕੇ, ਤੇ ਉਹਨਾਂ ਨੇ ਕੀ ਕੀਤਾ ਨਾ, ਪਸ਼ੂ ਜਿਹੜੇ ਸੀਗੇ ਉਹ ਛੱਪੜ ਦੇ ਵਿੱਚ, ਮਤਲਬ ਛੱਪੜ ਆ ਗਿਆ, ਛੱਪੜ 'ਚ ਵਾੜ ਦਿੱਤੇ। ਤੇ ਹੁਣ ਬਾਬਾ ਬਿਧੀ ਚੰਦ ਨੇ ਸੋਚਿਆ ਵੀ ਮੈਂ ਕਿੱਧਰ ਜਾਵਾਂ, ਮਗਰ ਪਿੰਡ ਦੇ ਲੋਕ ਆ ਰਹੇ ਆ, ਜੇ ਮੈਂ ਜਾਨਾ ਘੇਰਾ ਪੈ ਗਿਆ ਆਲੇ ਦੁਆਲੇ। ਉਹਨਾਂ ਨੇ ਕੀ ਦੇਖਿਆ ਨਾ, ਇੱਕ ਗੁਰੂ ਦਾ ਸਿੱਖ ਬੈਠਾ ਭਗਤੀ ਕਰ ਰਿਹਾ ਅੰਮ੍ਰਿਤ ਵੇਲੇ, ਭਾਈ ਅਦਲੀ ਜੀ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੇ ਕੀ ਕੀਤਾ, ਭਾਈ ਅਦਲੀ ਦੇ ਕੋਲੇ ਆ ਗਏ।
ਉਹ ਠੀਕ ਹੈ ਵੀਰ ਜੀ।
ਉਹ ਕਹਿੰਦੇ ਜੀ ਵੀ ਬਾਬਾ ਜੀ ਵੀ ਤੁਸੀਂ ਭਗਤੀ ਕਰਦੇ ਹੋ, ਵੀ ਮੇਰੇ ਮਗਰ ਮੈਂ ਚੋਰੀ ਕਰ ਲਿਆ, ਮੱਝਾਂ ਚੋਰੀ ਕਰ ਲਿਆ, ਵੀ ਮੇਰੇ ਮਗਰ ਪਿੰਡ ਦੇ ਲੋਕ ਆ ਰਹੇ ਆ, ਵੀ ਤੁਸੀਂ ਮੈਨੂੰ ਜਿਵੇਂ ਮਰਜ਼ੀ ਬਚਾਓ।
ਹਾਂਜੀ ਹਾਂਜੀ।
ਉਹ ਕਹਿੰਦੇ ਠੀਕ ਆ ਵੀ ਤੈਨੂੰ ਬਚਾ ਲੈਂਦੇ ਆ, ਤੂੰ ਬਹਿ ਜਾ ਇੱਥੇ, ਤੂੰ ਰੱਬ ਦੀ ਭਗਤੀ ਕਰਨ ਲੱਗ ਜਾ, ਸਿਮਰਨ ਕਰਨ ਲੱਗ ਜਾ।
ਉਹ ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਕਹਿੰਦੇ ਗਾਂਹ ਨੂੰ ਚੋਰੀ ਨਾ ਕਰੀਂ। ਕਹਿੰਦਾ ਜੀ ਨਹੀਂ, ਗਾਂਹ ਨੂੰ ਨਹੀਂ ਕਰਦਾ ਬਾਬਾ ਜੀ, ਮੈਨੂੰ ਇੱਕ ਵਾਰੀ ਬਚਾ ਲਓ, ਨਹੀਂ ਤਾਂ ਪਿੰਡ ਦੇ ਲੋਕ ਮੈਨੂੰ ਮਾਰ ਦੇਣਗੇ।
ਉਹ
ਜਦੋਂ ਜੀ ਪਿੰਡ ਦੇ ਲੋਕ ਆਏ ਦਵਿੰਦਰ ਵੀਰ ਉਹਨਾਂ ਕੋਲ, ਤੇ ਪਿੰਡ ਦੇ ਲੋਕ ਆ ਕੇ ਪੁੱਛਿਆ, ਕਹਿੰਦੇ ਵੀ ਬਾਬਾ ਜਿਹੜੇ ਪਾਠ ਕਰਦੇ ਸੀ, ਬਾਬਾ ਅਦਲੀ ਜੀ ਨੂੰ ਜਾਣਦੇ ਸੀ ਪਿੰਡ ਵਾਲੇ ਵੀ ਅੰਮ੍ਰਿਤ ਵੇਲੇ ਭਾਈ ਅਦਲੀ ਜੀ ਪਾਠ ਕਰਦੇ ਹੁੰਦੇ ਆ।
ਠੀਕ ਠੀਕ ਠੀਕ। ਹਾਂਜੀ
ਤੇ ਕਹਿੰਦੇ ਬਾਬਾ ਜੀ ਇੱਥੇ ਤੁਸੀਂ ਕੋਈ ਚੋਰ ਤਾਂ ਨਹੀਂ ਦੇਖਿਆ?
ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਇੰਨਾ ਕਿਹਾ, ਉਹ ਕਹਿੰਦੇ ਵੀ ਚੋਰ ਤਾਂ ਤੁਹਾਡੇ ਸਾਹਮਣੇ ਬੈਠਾ ਆ।
ਹਾਂਜੀ ਹਾਂਜੀ।
ਜੀ ਜਦੋਂ ਉਹਨਾਂ ਨੇ ਕਿਹਾ ਵੀ ਚੋਰ ਤਾਂ ਸਾਹਮਣੇ ਬੈਠਾ, ਬਿਧੀ ਚੰਦ ਨੇ ਆਖਿਆ ਲੈ ਵੀ ਮੈਨੂੰ ਬਾਬੇ ਨੇ ਤੇ ਮੈਨੂੰ ਹੁਣ ਜਮਾਂ ਹੀ ਮਰਵਾ ਦੇਣਾ, ਸੱਚ ਹੀ ਦੱਸਤਾ ਬਾਬੇ ਨੇ ਤਾਂ। ਤੇ ਜਦੋਂ ਇਦਾਂ ਹੋਇਆ ਤੇ ਹਾਂ, ਜਦੋਂ ਇਦਾਂ ਹੋਇਆ ਤੇ ਹੋਇਆ ਕਿ ਉਹ ਪਿੰਡ ਦੇ ਲੋਕ ਕਹਿੰਦੇ ਬਾਬਾ ਜੀ ਨਾ ਜੀ, ਕਹਿੰਦੇ ਜਿਹੜਾ ਤੁਹਾਡੇ ਕੋਲੇ ਬੈਠਾ ਰੱਬ ਦਾ ਨਾਮ ਜਪਦਾ ਬਾਬਾ ਜੀ, ਉਹ ਚੋਰ ਨਹੀਂ ਹੋ ਸਕਦਾ।
ਵੀ ਫਸਾ ਹੀ ਦਿੱਤਾ।
ਉਹਨਾਂ ਨੇ ਸੋਚਿਆ ਵੀ ਬਾਬਾ ਜੀ ਸਾਨੂੰ ਮਜ਼ਾਕ ਕਰਦੇ ਆ, ਵੀ ਬਾਬਾ ਅਦਲੀ ਜੀ ਸਾਨੂੰ ਮਜ਼ਾਕ ਕਰਦੇ ਆ, ਵੀ ਜਿਹੜਾ ਬੰਦਾ ਨਾਮ ਪੜ੍ਹਦਾ, ਤੁਹਾਡੀ ਸੰਗਤ ਕਰਦਾ, ਉਹ ਚੋਰ ਨਹੀਂ ਰਹਿੰਦਾ ਆ, ਵੀ ਤੁਸੀਂ ਤਾਂ ਇੱਕ ਤਰ੍ਹਾਂ ਦੇ ਬ੍ਰਹਮ ਗਿਆਨੀ ਹੋ।
ਹਾਂਜੀ ਹਾਂਜੀ ਹਾਂਜੀ। ਉਹ ਠੀਕ ਹੈ, ਠੀਕ ਹੈ ਜੀ।
ਤੇ ਜਦੋਂ ਇਦਾਂ ਹੋਇਆ ਜੀ, ਉਹ ਪਿੰਡ ਦੇ ਲੋਕ ਚਲੇ ਗਏ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਚਲੇ ਗਏ ਵਾਪਸ, ਤੇ ਬਾਬਾ ਬਿਧੀ ਚੰਦ ਜੀ ਕਹਿੰਦੇ ਬਾਬਾ ਵੀ ਤੇਰੇ ਅੱਜ ਸਿਮਰਨ ਨੇ, ਤੇਰੀ ਸੰਗਤ ਨੇ ਮੈਨੂੰ ਬਚਾ ਲਿਆ।
ਹੂੰ ਹੂੰ ਹੂੰ।
ਆਪਾਂ ਸੰਗਤ ਦੀ ਗੱਲ ਕੀਤੀ ਆ, ਵੀ ਮੈਂ ਜੇ ਤੇਰੀ ਸੰਗਤ ਨਾ ਕਰਦਾ ਅੱਜ, ਤਾਂ ਮੈਂ ਅੱਜ ਫੜਿਆ ਜਾਣਾ ਸੀ, ਮੈਨੂੰ ਅੱਜ ਮਾਰ ਦੇਣਾ ਸੀਗਾ।
ਹਾਂਜੀ ਹਾਂਜੀ।
ਤੇ ਫਿਰ ਭਾਈ ਅਦਲੀ ਜੀ ਮਤਲਬ ਬਾਬਾ ਬਿਧੀ ਚੰਦ ਜੀ ਨੂੰ ਗੁਰੂ ਅਰਜਨ ਦੇਵ ਜੀ ਦੇ ਕੋਲੇ ਲੈ ਕੇ ਗਏ। ਫਿਰ ਉਦੋਂ ਤੋਂ ਗੁਰੂ ਦੇ ਪੱਕੇ ਸਿੱਖ ਬਣ ਗਏ। ਇੰਨਾ ਅਸਰ ਪੈਂਦਾ ਸੰਗਤ ਦਾ।
ਇਹ ਤਾਂ ਹੈ ਵੀ। ਅੱਛਾ, ਇੱਥੋਂ ਇੱਕ ਗੱਲ ਹੋਰ ਨਿਕਲ ਕੇ ਆਉਂਦੀ ਆ ਦੂਜਾ ਜਗਦੀਪ ਵੀਰੇ, ਜਿਹੜਾ ਆਪਣਾ ਜਿਹੜੀ ਸੰਗਤ ਆ ਜਾਂ ਜਿਹੜਾ ਬੰਦਾ ਸਿਮਰਨ ਕਰਦਾ, ਜਿਹੜੇ ਮਰਜ਼ੀ ਧਰਮ ਦਾ ਬੰਦਾ ਨਾ ਆਪਣੇ ਭਗਵਾਨ ਨੂੰ ਪੂਜਦਾ ਵਾ, ਕਿਤੇ ਨਾ ਕਿਤੇ ਦੁਨਿਆਵੀ ਛਵੀ ਵੀ ਆ ਜਿਹੜੀ ਉਹਦੀ, ਉਹ ਬਹੁਤ ਚੰਗੀ ਹੋ ਜਾਂਦੀ ਹੈ। ਲੋਕ ਉਹਨੂੰ ਬੜਾ ਮਤਲਬ ਕਿ ਇੱਕ ਭਲਾ ਪੁਰਸ਼ ਮੰਨਣ ਲੱਗ ਜਾਂਦੇ ਆ ਵੀ ਇਹ ਬੰਦਾ ਬਹੁਤ ਵਧੀਆ ਕਿਉਂਕਿ ਇਹ ਰੱਬ ਦਾ ਨਾਂ ਲੈਂਦਾ, ਇਹ ਅੱਲਾ ਦਾ ਨਾਂ ਲੈਂਦਾ, ਵਾਹਿਗੁਰੂ ਦਾ ਨਾਂ ਲੈਂਦਾ, ਹਨਾ। ਤੇ ਉਹੀ ਗੱਲ ਇੱਥੇ ਹੋਈ, ਜਿਵੇਂ ਹੁਣ ਵੀ ਉਹ ਦੂਜਾ ਜਦੋਂ ਉਹ ਬਿਧੀ ਚੰਦ ਉੱਥੇ ਗਏ ਨੇ ਨਾ, ਜਿਹੜੇ ਉੱਥੇ ਬਾਬਾ ਜੀ ਕਰਦੇ ਸੀਗੇ, ਹਾਂ, ਭਾਈ ਅਦਬੀ ਜੀ ਦੇ ਕੋਲੇ ਆਏ ਨੇ, ਤੇ ਉਹ ਲੋਕਾਂ ਦੇ ਮਨ ਦੇ ਵਿੱਚ ਉਹਨਾਂ ਲਈ ਇੱਕ ਰਿਸਪੈਕਟ ਬਣੀ ਹੋਈ ਸੀ ਕਿਉਂਕਿ ਉਹ ਸਿਮਰਨ ਭਗਤੀ ਕਰਦੇ ਸੀ ਤਾਂ ਕਰਕੇ।
ਬਿਲਕੁਲ ਸਹੀ।
ਹਾਂਜੀ, ਉਹਦੇ ਕਰਕੇ ਦੇਖੋ ਉਹਦਾ ਵੀ ਪਾਰ ਉਤਾਰਾ ਹੋ ਗਿਆ। ਮਤਲਬ ਕਿ ਇਹ ਹੈ ਕਿ ਜਦੋਂ ਤੁਸੀਂ ਸੰਗਤ, ਜਿਹੜੇ ਲੋਕ ਆ ਉਹ ਜਿਹੋ ਜਿਹੀ ਸੰਗਤ ਕਰਦੇ ਆ, ਉਹ ਉਹਨਾਂ ਨੂੰ ਉਸੇ ਜਿਹੇ ਤਰੀਕੇ ਨਾਲ ਲੋਕ ਜਾਣਦੇ ਨੇ, ਹਨਾ। ਚਾਹੇ ਹੁਣ ਕੋਈ ਬਹੁਤ ਹੀ ਚੰਗਾ ਬੰਦਾ ਕਿਉਂ ਨਾ ਹੋਵੇ, ਜੋ ਨਸ਼ੇੜੀਆਂ 'ਚ ਬੈਠਣ ਲੱਗ ਜਾਵੇ, ਚਾਹੇ ਉਹ ਨਸ਼ੇ ਨੂੰ ਬਿਲਕੁਲ ਹੱਥ ਨਾ ਲਾਵੇ, ਪਰ ਲੋਕ ਕਿਤੇ ਨਾ ਕਿਤੇ ਅੰਦਰੋਂ ਅੰਦਰੀ ਇੱਕ ਦੂਜੇ ਨਾਲ ਜਦੋਂ ਗੱਲਾਂ ਕਰਨਗੇ ਨਾ, ਉਹ ਇਹੀ ਸਮਝਣਗੇ ਵੀ ਇਹ ਵੀ ਨਸ਼ਾ ਕਰਦਾ ਹੋਊ ਕੋਈ ਨਾ ਕੋਈ, ਇਦਾਂ ਤਾਂ ਹੋ ਨਹੀਂ ਸਕਦਾ। ਮਤਲਬ ਸੰਗਤ ਦੇ ਨਾਮ ਦੇ ਨਾਲ ਤੁਹਾਨੂੰ ਜਾਣਿਆ ਜਾਣਨ ਲੱਗ ਜਾਂਦਾ ਫਿਰ ਉਸ ਤਰੀਕੇ ਨਾਲ, ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਮਤਲਬ ਨਾ ਜਿਵੇਂ ਹੁਣ ਮਹਾਰਾਜ ਨੇ ਨਾ ਬਾਣੀ 'ਚ ਆਪਾਂ ਨੂੰ ਬਹੁਤ ਪ੍ਰਮਾਣ ਦਿੱਤੇ ਆ। ਦਵਿੰਦਰ ਵੀਰ, ਤੁਸੀਂ ਵੀ ਗੁਰਬਾਣੀ ਪੜ੍ਹਦੇ ਹੋ ਕਿਉਂਕਿ ਆਪਾਂ ਦੇਖੋ ਇਕੱਠੇ ਵੀ ਪੜ੍ਹੇ ਆ ਮਹਾਰਾਜ ਦੀ ਕਿਰਪਾ ਨਾਲ, ਬਾਕੀ ਤੁਸੀਂ ਵੀ ਗੁਰਬਾਣੀ ਨਾਲ ਬਹੁਤ ਜੁੜੇ ਹੋ। ਤੇ ਨਾ ਹੁਣ ਬਾਣੀ 'ਚ ਪੰਕਤੀ ਆਉਂਦੀ ਆ, ਕਹਿੰਦੇ ਵੀ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ।
ਮਿਲੇ ਸੋ ਸੂਕੇ ਕਾਸ਼ਟ ਹਰਿਆ।
ਠੀਕ ਹੈ ਨਾ? ਹਾਂਜੀ, ਇਹ ਸ਼ਬਦ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ, ਪੰਜਵੇਂ ਪਾਤਸ਼ਾਹ ਦਾ। ਤੇ ਗੁਰੂ ਸਾਹਿਬ ਕਹਿੰਦੇ ਆ ਵੀ ਇਹ ਭਾਈ ਜੇ ਤੈਨੂੰ ਚੰਗੀ ਸੰਗਤ ਮਿਲ ਗਈ, ਸਤਪੁਰਖਾਂ ਦੀ, ਗੁਰੂ ਦੀ ਸੰਗਤ ਮਿਲ ਗਈ, ਤਾਂ ਤੂੰ ਪੱਕਾ ਤਰ ਜਾਏਗਾ।
ਜੀ ਜੀ ਜੀ।
ਹਾਂ, ਇਦਾਂ ਆ ਵੀ ਸੰਗਤ ਦਾ ਅਸਰ ਬਹੁਤ ਜ਼ਿਆਦਾ ਹੁੰਦਾ ਆ। ਜੇ ਬਾਕੀ ਸਿਮਰਨ ਆ ਨਾ, ਹੁਣ ਬੱਚੇ ਆਉਂਦੇ ਆ ਦਵਿੰਦਰ ਵੀਰ ਮੇਰੇ ਕੋਲੇ, ਹੁਣ ਮਹਾਰਾਜ ਦੀ ਕਿਰਪਾ ਨਾਲ ਉਹ ਸਿਮਰਨ ਕਰਦੇ ਆ ਨਾ, ਜਦੋਂ ਮੰਨ ਲਾ ਹੁਣ ਇੱਥੇ ਆਉਂਦੇ ਆ ਓਬਵੀਅਸ ਆਪਣੇ ਕੋਲੇ ਜਦੋਂ ਆਉਂਦੇ ਆ, ਤੇ ਉਹਨਾਂ ਦੇ ਲੋਕਾਂ ਦੇ ਲੋਕ ਆ ਜਿਹੜੇ ਪਿੰਡ ਦੇ ਲੋਕ ਆ, ਉਹਨਾਂ ਦੇ ਪ੍ਰਤੀ ਉਹ ਪਿੰਡ ਦੇ ਲੋਕਾਂ ਦੀ ਰਿਸਪੈਕਟ ਇੰਨੀ ਬਣ ਜਾਂਦੀ ਹੈ। ਉਹ ਕਹਿੰਦੇ ਵੀ ਤੁਸੀਂ ਫਲਾਣੇ ਬੰਦੇ ਕੋਲੇ ਜਾਂਦੇ ਹੋ ਪਾਠ ਸਿੱਖਣ, ਉਹ ਮੁੰਡੇ ਕੋਲੇ ਜਾਂਦੇ ਹੋ, ਕਿਸੇ ਕੋਲੇ ਵੀ, ਉਹਨਾਂ ਨੂੰ ਲੱਗਦਾ ਵੀ ਇਹ ਵੀ ਮੁੰਡੇ ਵੀ ਇਦਾਂ ਹੀ ਨਿਕਲਣਗੇ, ਵਧੀਆ ਬਣਨਗੇ, ਵਧੀਆ ਨਿਕਲਣਗੇ। ਉਹਨਾਂ ਦੀ ਇੱਕ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਇਮੇਜ ਬਣ ਜਾਂਦੀ ਹੈ ਇੱਕ ਵਧੀਆ।
ਹਾਂਜੀ ਹਾਂਜੀ, ਉਹੀ ਹੈ।
ਹਾਂ,
ਤੇ ਇਹਦੇ ਨਾਲ ਮਤਲਬ ਕਿ ਜਗਤ ਸੁਧਾਰ ਕੀਤਾ ਜਾ ਸਕਦਾ ਵਾ, ਜਿਵੇਂ ਆਪਣੇ ਜਿਹੜੀ ਗੁਰੂ ਸਾਹਿਬਾਨ ਜਾਂ ਆਪਣੇ ਭਗਤਾਂ ਨੇ ਜੋ ਗੁਰਬਾਣੀ ਲਿਖੀ ਹੈ, ਉਹਦੇ ਵਿੱਚ ਉਹਨਾਂ ਨੇ ਮਤਲਬ ਕਿ ਜੀਵਨ ਦਾ ਪ੍ਰੈਕਟੀਕਲ ਹੀ ਲਿਖਿਆ ਵਾ, ਤੇ ਜੇ ਆਪਾਂ ਉਹਨਾਂ ਨੂੰ ਫੋਲੋ ਕਰਦੇ ਹਾਂ, ਉਹਨਾਂ ਸਿਧਾਂਤਾਂ ਨੂੰ ਫੋਲੋ ਕਰਦੇ ਹਾਂ, ਤਾਂ ਜਿਹੜਾ ਆਪਣਾ ਜੀਵਨ ਪੱਧਰ ਉੱਚਾ ਹੁੰਦਾ ਵਾ, ਉਹਦੇ ਨਾਲ ਨਾਲ ਸਮਝ ਲਓ ਆਪਣਾ ਆਲਾ ਦੁਆਲਾ ਜਿਹੜਾ ਉਹਦਾ ਵੀ ਸੁਧਾਰ ਹੁੰਦਾ, ਉਹਦਾ ਵੀ ਵਿਕਾਸ ਹੁੰਦਾ। ਕਿਉਂਕਿ ਹੁਣ ਦੂਜਾ ਪਹਿਲੀ ਗੱਲ ਬੰਦਾ ਨਸ਼ੇ ਤੋਂ ਬਚਦਾ। ਜੇ ਬੰਦਾ ਗੁਰਬਾਣੀ ਦੇ ਨਾਲ ਲੜ ਲੱਗਿਆ ਨਾ, ਉਹਨੂੰ ਸਮਝ ਆ ਜਾਂਦੀ ਹੈ। ਜਿਵੇਂ ਹੁਣ ਗੁਰਬਾਣੀ ਦੇ ਵਿੱਚ ਮਹਾਰਾਜ ਜੀ ਕਹਿੰਦੇ ਆ, ਹਰਿਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ, ਹਨਾ?
ਪ੍ਰਗਟ ਹੋਏ, ਹਾਂਜੀ।
ਹੁਣ ਜਿਹਨੂੰ ਸਮਝ ਆ ਗਈ ਇਸ ਚੀਜ਼ ਦੀ ਵੀ ਇਹ ਹਰੀ ਦਾ ਘਰ ਹੈ ਤੇ ਇਹਦੇ ਵਿੱਚ ਮੈਂ ਕੋਈ ਗੰਦ ਮੰਦ ਕੂੜਾ ਕਰਕਟ ਨਹੀਂ ਸਿੱਟਣਾ, ਤਾਂ ਫਿਰ ਹੌਲੀ ਹੌਲੀ ਲੋਕਾਂ ਨੂੰ ਜਦੋਂ ਇਹ ਚੀਜ਼ ਸਮਝ ਹੀ ਆ ਗਈ ਵੀ ਯਾਰ ਜਿਵੇਂ ਹੁਣ ਅੱਜ ਦੇ ਦੁਨਿਆਵੀ ਤੌਰ ਦੇ ਉੱਤੇ ਆਪਾਂ ਦੇਖੀਏ, ਗੁਰੂ ਘਰ ਬਣੇ ਨੇ, ਮਸੀਤਾਂ ਬਣੀਆਂ ਨੇ, ਮੰਦਿਰ ਬਣੇ ਨੇ, ਹਨਾ, ਚਰਚ ਬਣੀਆਂ, ਤਾਂ ਲੋਕ ਉੱਥੇ ਕੀ ਕਰਦੇ ਆ ਵੀ ਗੰਦਗੀ ਲਿਜਾਣ ਤੋਂ ਗੁਰੇਜ਼ ਕਰਦੇ ਆ, ਕਿਉਂਕਿ ਆਪਾਂ ਕਹਿੰਦੇ ਵੀ ਉਹ ਰੱਬ ਦਾ ਘਰ ਆ, ਗੁਰੂ ਦਾ ਘਰ ਆ। ਫਿਰ ਜਦੋਂ ਲੋਕਾਂ ਨੂੰ ਇਹ ਚੀਜ਼ ਦੀ ਸਮਝ ਆ ਗਈ,
ਜੇਬ 'ਚ ਵੀ ਬੰਦੇ ਦੇ ਹੋਵੇ, ਬੰਦਾ ਕੱਢ ਕੇ ਜਾਂਦਾ ਨਸ਼ਾ ਪੱਤਾ ਉਹਦਾ ਬਾਹਰ, ਆਪਾਂ ਕਹਿੰਦੇ ਵੀ ਨਸ਼ਾ ਨਾ ਕੋਈ ਹੋਵੇ ਸਾਡੇ ਕੋਲੇ।
ਬਿਲਕੁਲ ਬਿਲਕੁਲ। ਫਿਰ ਉਹਦੇ ਨਾਲ ਇਹ ਹੁੰਦਾ ਵਾ ਵੀ ਜਦੋਂ ਬੰਦੇ ਨੂੰ ਇਹ ਸਮਝ ਆ ਗਈ ਜਾਂ ਮੈਨੂੰ ਇਹ ਸਮਝ ਆ ਗਈ ਕਿ ਇਹ ਜਿਹੜਾ ਸਰੀਰ ਹੈ ਉਸ ਰੱਬ ਦਾ ਘਰ ਹੈ, ਉਹਨੇ ਇਹਦੇ ਵਿੱਚ ਵਾਸ ਕਰਨਾ ਤੇ ਮੈਂ ਇਹਦੇ ਵਿੱਚ ਗੰਦ ਨਾ ਪਾਵਾਂ। ਫਿਰ ਹੌਲੀ ਹੌਲੀ ਕਰਦੇ ਕਰਦੇ ਬੰਦੇ ਦੇ ਸੋਝੀ ਟਿਕਾਣੇ ਆਉਂਦੀ ਆ ਤਾਂ ਉਹਨੂੰ ਸਮਝ ਆਉਣ ਲੱਗ ਜਾਂਦੀ ਆ ਕਿ ਵੀ ਮੈਂ ਨਸ਼ੇ ਤੋਂ ਦੂਰ ਰਵਾਂ, ਮੈਂ ਨਾਨ ਵੈਜ ਯੂਜ਼ ਨਾ ਕਰਾਂ, ਮੈਂ ਗਲਤ ਚੀਜ਼ਾਂ ਨਾ ਖਾਵਾਂ ਜਿਹੜੀਆਂ ਇਸ ਸਰੀਰ ਨੂੰ ਖਰਾਬ ਕਰਦੀਆਂ ਨੇ, ਕਿਉਂਕਿ ਇਸ ਘਰ ਦੇ ਵਿੱਚ ਮੇਰੇ ਉਸ ਰੱਬ ਨੇ ਆ ਕੇ ਬੈਠਣਾ ਵਾ, ਉਹਦਾ ਵਾਸ ਆ ਇਸ ਘਰ ਰੱਬ ਦੇ ਜਿਹੜੀ ਬਾਡੀ ਹੈ ਇਹਦੇ ਵਿੱਚ। ਹਾਂਜੀ ਹਾਂਜੀ।
ਬਿਲਕੁਲ। ਹੁਣ ਵੀਰੇ ਆਪਣੇ ਦਵਿੰਦਰ ਵੀਰੇ ਦੇਖੋ, ਗੁਰਬਾਣੀ ਦੇ ਵਿੱਚ ਮਹਾਰਾਜ ਨੇ ਕਿਹਾ, ਕਹਿੰਦੇ ਨਾ, ਕਹਿੰਦੇ ਅੱਲੋਹ ਏਕ ਮਸੀਤ ਬਸਤ ਹੈ ਅਵਰ ਮੁਲਕ ਕਿਸ ਕੇਰਾ, ਠੀਕ ਆ। ਤੇ ਬਾਕੀ ਇੱਕ ਪੰਕਤੀ ਹੋਰ ਆਉਂਦੀ ਆ, ਮਹਾਰਾਜ ਕਹਿੰਦੇ ਵੀ ਵੇਦ ਕਤੇਬ ਕਹੋ ਮਤ ਝੂਠੇ ਝੂਠਾ ਜੋ ਨਾ ਵਿਚਾਰੈ, ਜੋ ਸਭ ਮੈਂ ਏਕ ਖੁਦਾਏ ਕਹਿਤ ਹੋ ਤੋ ਕਿਉ ਮੁਰਗੀ ਮਾਰੇ। ਉਹ ਕਹਿੰਦੇ ਵੀ ਦੇਖੋ, ਜੇ ਤੂੰ ਸਾਰਿਆਂ ਦੇ ਵਿੱਚ ਇੱਕ ਅੱਲਾ ਨੂੰ, ਵਾਹਿਗੁਰੂ ਨੂੰ, ਰਾਮ ਨੂੰ ਆਪਾਂ ਮੰਨਦੇ ਆ ਵੀ ਰੱਬ ਸਾਰਿਆਂ ਦੇ ਵਿੱਚ ਆ, ਠੀਕ ਆ, ਕਹਿੰਦੇ ਫਿਰ ਤੂੰ ਵੀ ਮੁਰਗੀ ਨੂੰ ਮਾਰ ਕੇ ਕਿਵੇਂ ਖਾ ਲੇਗਾ? ਇਹ ਕਬੀਰ ਸਾਹਿਬ ਨੇ ਬਾਣੀ ਦੇ ਵਿੱਚ ਆਪਾਂ ਨੂੰ ਇੱਕ ਕੁਐਸਚਨ ਕੀਤਾ ਆ, ਉਹਨਾਂ ਨੇ ਸਾਨੂੰ ਪੁੱਛਿਆ ਜੇ ਤੂੰ ਵੀ ਭਾਈ ਅੱਲਾ ਨੂੰ, ਵਾਹਿਗੁਰੂ ਨੂੰ, ਰਾਮ ਨੂੰ ਸਾਰਿਆਂ ਦੇ ਵਿੱਚ ਆਪਾਂ ਕਹਿੰਦੇ ਆ ਵੀ ਘਟ ਘਟ ਮੈਂ ਹਰ ਜੂ ਵਸੇ, ਸਾਡੇ ਗੁਰੂ ਸਾਹਿਬ ਨੇ ਕਿਹਾ ਵੀ ਪਰਮਾਤਮਾ ਸਾਰਿਆਂ 'ਚ ਆ, ਘਟਾਂ ਘਟਾਂ 'ਚ ਵਸਦਾ ਆ, ਵੀ ਫਿਰ ਭਾਈ ਤੂੰ ਇੱਕ ਪਾਸੇ ਵੀ ਮਾਰ ਕੇ ਖਾ ਰਿਹਾ, ਠੀਕ ਆ, ਉਹਨੂੰ ਖਾ ਰਿਹਾ, ਤੇ ਉਹ ਤੇਰਾ ਕੀਤਾ ਹੋਇਆ ਜਪ ਤਪ ਸਾਰਾ ਫਿਰ ਵਿਅਰਥ ਚਲਿਆ ਜਾਂਦਾ।
ਬਿਲਕੁਲ ਬਿਲਕੁਲ ਜੀ।
ਹਾਂ,
ਕਿਉਂਕਿ ਜਦੋਂ ਆਪਾਂ ਇਹ ਜਦੋਂ ਆਪਾਂ ਨੂੰ ਸੋਝੀ ਆਈ ਗਈ ਆ ਕਿ ਸਾਰਿਆਂ ਦੇ ਵਿੱਚ ਜੋਤ ਉਹਦੀ ਆ, ਉਹੀ ਬੈਠਾ ਵਿਰਾਜਮਾਨ ਹੈ, ਤਾਂ ਆਪਾਂ ਉਹਨੂੰ ਮਾਰ ਕਿਵੇਂ ਸਕਦੇ ਆ, ਹਨਾ ਉਹਨੂੰ ਫਿਰ।
ਹਾਂਜੀ, ਇੱਕ ਗੱਲ ਹੋਰ ਆ ਦਵਿੰਦਰ ਵੀਰ, ਹਾਂਜੀ, ਇੱਕ ਗੱਲ ਹੋਰ ਆ, ਜਿਵੇਂ ਹੁਣ ਬਾਣੀ 'ਚ ਗੁਰੂ ਨਾਨਕ ਦੇਵ ਜੀ ਦਾ ਸ਼ਬਦ ਆਉਂਦਾ, ਕਹਿੰਦੇ ਵੀ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ, ਕੌਣ ਮਾਸ ਕੌਣ ਸਾਗ ਕਹਾਵੇ, ਕਿਸ ਮੈਂ ਪਾਪ ਸਮਾਣੇ। ਹੁਣ ਮਹਾਰਾਜ ਨੇ ਇੱਕ ਆਪਾਂ ਨੂੰ ਨਾ ਗੱਲ ਹੋਰ ਵੀ ਦੱਸੀ ਆ। ਉਹ ਕਹਿੰਦੇ ਵੀ ਦੇਖੋ ਵੀ ਤੁਸੀਂ ਇਕੱਲਾ ਵੀ ਮਾਸ ਮਾਸ ਦਾ ਝਗੜਾ ਨਾ ਪਾਇਓ, ਜਿਵੇਂ ਆਪਾਂ ਕਹਿ ਦਿੰਦੇ ਵੀ ਮਾਸ ਆ, ਉਹ ਕਹਿੰਦੇ ਵੀ ਠੀਕ ਆ, ਜਿਹੜੇ ਬੰਦੇ ਮਾਸ ਨਹੀਂ ਖਾਂਦੇ ਬਹੁਤ ਵਧੀਆ ਗੱਲ ਆ। ਗੁਰੂ ਸਾਹਿਬ ਨੇ ਆਪਾਂ ਨੂੰ ਬਾਣੀ 'ਚ ਕਿਹਾ ਵੀ ਮਾਸ ਨਹੀਂ ਖਾਣਾ, ਆਪਾਂ ਖਾਣਾ ਨਹੀਂ, ਬਿਲਕੁਲ ਮਨਾ ਕੀਤਾ ਆ। ਉਹ ਕਹਿੰਦੇ ਪਰ ਇੱਕ ਬੰਦੇ ਦਾ ਠੀਕ ਆ ਵੀ ਤੁਸੀਂ ਮਾਸ ਨਹੀਂ ਖਾਂਦੇ, ਚੰਗੀ ਗੱਲ ਆ। ਉਹ ਕਹਿੰਦੇ ਦੂਜੇ ਪਾਸੇ ਤੁਸੀਂ ਕੀ ਕਰਦੇ ਹੋ, ਕਹਿੰਦੇ ਵੀ ਜਿਹੜੇ ਗਰੀਬ ਬੰਦੇ ਆ ਉਹਨਾਂ ਦਾ ਹੱਕ ਖਾਣਾ, ਉਹ ਵੀ ਤਾਂ ਮਾਸ ਖਾਣਾ ਹੀ ਆ।
ਮੰਨ ਲਓ ਕੋਈ ਗਰੀਬ ਮਤਲਬ ਕਿਸੇ ਦਾ ਹੱਕ ਖਾ ਜਾਣਾ, ਮੰਨ ਲਓ ਆਪਾਂ ਕਿਸੇ ਦਾ ਹੱਕ ਖਾ ਲਿਆ।
ਹਾਂਜੀ, ਬਿਲਕੁਲ।
ਗੁਰੂ ਸਾਹਿਬ ਕਹਿੰਦੇ ਆ, ਕੂੜ ਬੋਲ ਮੁਰਦਾਰ ਖਾਏ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ।
ਹਾਂਜੀ ਹਾਂਜੀ। ਜੀ ਜੀ।
ਗੁਰੂ ਨਾਨਕ ਦੇਵ ਜੀ ਕਹਿੰਦੇ ਪਰਾਇਆ ਹੱਕ ਖਾਣਾ ਗਊ ਖਾਣ ਦੇ ਤੇ ਸੂਰ ਖਾਣ ਦੇ ਬਰਾਬਰ ਹੀ ਬਰਾਬਰ ਆ।
ਜੀ ਜੀ। ਸੂਰ ਖਾਣ ਦੇ ਬਰਾਬਰ ਹੈ। ਜੀ ਜੀ ਜੀ।
ਵੀ ਇੱਕ ਪਾਸੇ ਆਪਾਂ ਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ, ਰੱਖਣਾ ਪੈਣਾ ਵੀ ਹਾਂ ਆਪਾਂ ਦੂਜਾ ਮਾਸ ਵੀ ਨਹੀਂ ਖਾਣਾ। ਗੁਰੂ ਨਾਨਕ ਦੇਵ ਜੀ ਕਹਿੰਦੇ ਇਹ ਨਾ ਹੋਵੇ ਵੀ ਤੂੰ ਬਾਹਰਲਾ ਮਾਸ ਤਾਂ ਖਾਂਦਾ ਨਹੀਂ, ਘਰ ਕਾ ਮਾਸ ਮੰਦਾ ਸੁਆਮੀ, ਵੀ ਘਰ ਕਾ ਮਾਸ ਚੰਗੇਰਾ, ਬਾਹਰ ਕਾ ਮਾਸ ਮੰਦਾ ਸੁਆਮੀ, ਘਰ ਕਾ ਮਾਸ ਚੰਗੇਰਾ। ਜੀ ਜੰਤ ਸਾ ਮਾਸੋਂ ਹੋਏ, ਜੀ ਲਿਆ ਬਸੇਰਾ।
ਹਾਂਜੀ ਹਾਂਜੀ ਹਾਂਜੀ। ਜੀ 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 ਜੀ।
ਹਾਂਜੀ,
ਤੇ ਮਤਲਬ ਕਿ ਇਹ ਹੈ ਕਿ ਕਈ ਬੰਦੇ ਆਪਣੀ ਸੋਝੀ ਦੇ ਹਿਸਾਬ ਦੇ ਨਾਲ ਜਾਂ ਆਪਣੇ ਫਾਇਦੇ ਦੇ ਲਈ ਨਾ ਗੁਰਬਾਣੀ ਨੂੰ ਆਪਦੇ ਤਰੀਕੇ ਨਾਲ ਜੋੜ ਲੈਂਦੇ ਆ ਵੀ।
ਜੋੜ ਲੈਂਦੇ ਆ ਜੀ।
ਹਾਂ, ਜਿਵੇਂ ਹੁਣ ਜਿਹੜੇ ਖਾਂਦੇ ਆ ਵੀਰੇ, ਉਹ ਕਹਿੰਦੇ ਨੇ ਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀਗਾ ਵੀ ਕੋਈ ਚੱਕਰ ਨਹੀਂ ਹੈਗਾ, ਸਾਗ ਤੇ ਮਾਸ ਬਰਾਬਰ ਹੀ ਆ, ਵੀ ਤੁਸੀਂ ਖਾ ਸਕਦੇ ਹੋ, ਤਾਂ ਉਹਦਾ ਕੋਈ
ਹੂੰ ਹਾਂਜੀ, ਹਾਂ। ਪਰ ਉਹਨਾਂ ਦਾ ਨਾ ਉਹੀ ਗੱਲ ਆ ਦਵਿੰਦਰ ਵੀਰ, ਉਹਨਾਂ ਦਾ ਨਾ ਉਹੀ ਗੱਲ ਆ ਵੀ ਉਹਨਾਂ ਦਾ ਸਮਝਣ ਦਾ ਤਰੀਕਾ ਉਹ ਆ ਵੀ ਆਪਾਂ ਨੂੰ ਜਿਵੇਂ ਗੁਰੂ ਸਾਹਿਬ ਨੇ ਕਿਹਾ ਸ਼ਬਦ, ਉਹਦੇ ਅਰਥ ਕਈ ਵਾਰੀ ਨਾ ਆਪਾਂ ਜੇ ਆਪਾਂ ਚੰਗੀ ਤਰ੍ਹਾਂ ਨਾ ਸਮਝੀਏ, ਕਈ ਵਾਰੀ ਬੰਦੇ ਨੂੰ ਉਹ ਐਂ ਲੱਗਦਾ ਭੁਲੇਖਾ ਵੀ ਮਹਾਰਾਜ ਨੇ ਇਦਾਂ ਕਿਹਾ ਆ ਉਹ, ਪਰ ਗੁਰੂ ਸਾਹਿਬ ਨੇ ਉਹਦੀ ਮਨਾਹੀ ਕੀਤੀ ਆ। ਪਰ ਗੁਰੂ ਸਾਹਿਬ ਨੇ ਨਾ ਇਹ ਸ਼ਬਦ ਵਿੱਚ ਨਾ ਇੱਕ ਆਪਾਂ ਨੂੰ ਇਹੀ ਗੱਲ ਕਹੀ ਆ।
ਜੀ ਜੀ।
ਉਹ ਕਹਿੰਦੇ ਵੀ ਇੱਕ ਪਾਸੇ ਤਾਂ ਵੀ ਬੰਦਿਆਂ ਨੇ ਵੀ ਝਗੜਾ ਪਾਇਆ ਹੋਇਆ ਮਾਸ ਮਾਸ ਦਾ, ਮਾਸ ਮਾਸ ਕਰ ਮੂਰਖ ਝਗੜੇ।
ਬਿਲਕੁਲ ਬਿਲਕੁਲ।
ਉਹ ਕਹਿੰਦੇ ਉਹ ਕੀ ਕਰਦੇ ਝਗੜਾ, ਦੂਜੇ ਪਾਸੇ ਲੋਕਾਂ ਦਾ ਹੱਕ ਖਾਂਦੇ ਆ, ਜਿਵੇਂ ਮਲਕ ਭਾਗੋ ਸੀਗਾ।
ਤੇ ਦੂਜੇ ਪਾਸੇ ਹੱਕ ਖਾਂਦੇ ਆ।
ਮਲਕ ਭਾਗੋ ਆਪਦੇ ਜਾਣੇ ਤਾਂ ਧਰਮੀ ਵੀ ਬਹੁਤ ਸੀ ਬਣਿਆ ਹੋਇਆ, ਤੇ ਕੀ ਕਰਦਾ ਸੀ, ਸਾਲ ਬਾਅਦ ਬ੍ਰਹਮ ਭੋਜ ਕਰਦਾ ਸੀ, ਲੰਗਰ ਲਾਉਂਦਾ ਸੀ ਘਰੇ ਆਪਣੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜਦੋਂ ਲੰਗਰ ਲਾਉਂਦਾ ਸੀਗਾ ਤੇ ਤੁਹਾਨੂੰ ਪਤਾ ਆ ਗੁਰੂ ਨਾਨਕ ਦੇਵ ਜੀ ਭਾਈ ਲਾਲੋ ਜੀ ਦੇ ਘਰ ਠਹਿਰੇ, ਤੇ ਉਹਨੇ ਬੜੇ ਸੁਨੇਹੇ ਵੀ ਭੇਜੇ ਵੀ ਤੁਸੀਂ ਉਹਦੇ ਘਰ ਦੀ, ਗਰੀਬ ਦੇ ਘਰ ਦੀ ਰੋਟੀ ਖਾਂਦੇ ਹੋ, ਗਰੀਬ ਆ, ਮੇਰੇ ਘਰ ਤਾਂ ਐਡੇ ਪਕਵਾਨ ਬਣੇ, ਆਓ ਖਾਓ।
ਜੀ ਜੀ ਜੀ। ਹਾਂਜੀ ਹਾਂਜੀ।
ਗੁਰੂ ਨਾਨਕ ਦੇਵ ਜੀ ਨੇ ਫਿਰ ਉੱਥੇ ਜਦੋਂ ਗਏ ਗੁਰੂ ਨਾਨਕ ਦੇਵ ਜੀ ਮਹਾਰਾਜ, ਕਈ ਵਾਰੀ ਉਹਨੇ ਸੱਦਿਆ, ਤੇ ਗੁਰੂ ਨਾਨਕ ਦੇਵ ਜੀ ਨੇ ਦੱਸਿਆ ਵੀ ਭਾਈ ਤੇਰੀ ਰੋਟੀ ਦੇ ਵਿੱਚ ਖੂਨ ਆ, ਖੂਨ।
ਹਾਂਜੀ ਹਾਂਜੀ।
ਇਹ ਵੀ ਇਤਿਹਾਸਕਾਰ ਕਹਿੰਦੇ ਆ ਵੀ ਰੋਟੀਆਂ ਦੋ ਲੈ ਲਈਆਂ, ਮਲਕ ਭਾਗੋ ਦੀ ਪੂੜਿਆਂ ਪੂੜਿਆਂ ਦੇ ਵਿੱਚੋਂ ਲਹੂ ਆਇਆ ਤੇ ਭਾਈ ਲਾਲੋ ਦੀ ਰੋਟੀ ਦੇ ਵਿੱਚੋਂ ਦੁੱਧ ਆਇਆ। ਉਹਨਾਂ ਨੇ ਦੱਸਿਆ ਵੀ ਇਹਦੀ ਹੱਕ ਦੀ ਕਮਾਈ ਆ, ਇਹਦੀ ਮਤਲਬ ਬੇਈਮਾਨੀ ਦੀ ਕਮਾਈ ਆ।
ਦੁੱਧ ਨਿਕਲਿਆ ਸੀ।
ਗੁਰੂ ਨਾਨਕ ਦੇਵ ਜੀ ਕਹਿੰਦੇ ਵੀ ਇਹ ਝਗੜਾ ਨਾ ਕੱਲਾ ਆਪਾਂ ਕਰੀਏ ਵੀ ਕੱਲਾ ਉਹ ਫਲਾਣਾ ਮਾਸ ਖਾਂਦਾ ਜੀ, ਮਾਸ ਖਾਂਦਾ, ਪਰ ਗੁਰੂ ਸਾਹਿਬ ਕਹਿੰਦੇ ਅਸੀਂ ਦੂਜਾ ਮਾਸ ਵੀ ਨਹੀਂ ਖਾਣਾ, ਉਹ ਵੀ ਨਹੀਂ ਖਾਣਾ ਤੇ ਉਹ ਵੀ ਨਹੀਂ ਖਾਣਾ।
ਬਿਲ ਬਿਲਕੁਲ ਬਿਲਕੁਲ, ਮਤਲਬ ਉਹ ਵੀ ਖੂਨ ਪੀਣ ਦੇ ਬਰਾਬਰ ਆ।
ਹਾਂ ਹਾਂ, ਬਿਲਕੁਲ ਰਾਈਟ।
ਤੇ ਹਾਂਜੀ ਹਾਂਜੀ। ਤੇ ਕਈ ਵਾਰੀ ਕੀ ਹੁੰਦਾ ਵਾ, ਅੱਜ ਦੇ ਟਾਈਮ ਦੇ ਵਿੱਚ Jagjit ਵੀਰੇ, ਕਈ ਬੰਦੇ ਨਾ ਮਤਲਬ ਕਿ ਦੁਨਿਆਵੀ ਤੌਰ ਦੇ ਉੱਤੇ ਆਪਣੇ ਆਪ ਨੂੰ ਬਹੁਤ ਭਲੇ ਦਿਖਾਉਣ ਦੇ ਲਈ ਵੀ ਅਸੀਂ ਬਹੁਤ ਚੰਗੇ ਆ, ਉਹ ਲੰਗਰ ਲਾਉਂਦੇ ਆ, ਸੇਵਾ ਕਰਦੇ ਆ, ਦਿਖਾਵੇ ਕਰਦੇ ਨੇ, ਫਿਰ ਵੀਡੀਓ ਪਾਉਣਗੇ ਜੀ ਅਸੀਂ ਆਹ ਸੇਵਾ ਕੀਤੀ ਹੈ ਨਾ, ਵੀ ਅਸੀਂ ਆਹ ਇਹਨੂੰ ਚੱਪਲਾਂ ਲੈਤੀਆਂ, ਇਹਨੂੰ ਜੁੱਤੇ ਲੈਤੇ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਸਹੀ ਗੱਲ ਹੈ ਜੀ। ਹਾਂਜੀ, ਜਿਵੇਂ ਆਪਾਂ ਦੇਖੋ, ਹਾਂ, ਬਿਲਕੁਲ ਬਿਲਕੁਲ।
ਹਾਂਜੀ।
ਤੇ ਉਹ ਇਹ ਚੀਜ਼ਾਂ ਦਾ ਦਿਖਾਵਾ ਕਰਦੇ ਨੇ, ਉਦਾਂ ਦੁਨਿਆਵੀ ਤੌਰ ਦੇ ਉੱਤੇ ਦਿਖਾਉਂਦੇ ਨੇ, ਪਰ ਅੰਦਰੋਂ ਖਾਤੇ ਮਤਲਬ ਉਹਨਾਂ ਦੇ ਜਾਂ ਤਾਂ ਕਿਸੇ ਦੇ ਹੱਕ ਮਾਰ ਮਾਰ ਕੇ, ਕਿਸੇ ਦੀਆਂ ਤਨਖਾਹਾਂ ਮਾਰ ਮਾਰ ਕੇ ਜਿਹੜੇ ਆ ਉਹ ਪੈਸੇ ਜੋੜ ਕੇ ਉਹਨਾਂ ਦੇ ਲੰਗਰ ਲਾਉਂਦੇ ਆ, ਜਾਂ ਫਿਰ ਨਸ਼ੇ ਵੇਚਦੇ ਆ ਜਿਹੜੇ, ਮਤਲਬ ਇੱਕ ਪਾਸੇ ਤਾਂ ਉਹ ਅੱਧੀ ਦੁਨੀਆ ਨੂੰ ਬਰਬਾਦ ਕਰ ਰਹੇ ਨੇ, ਮਾਰ ਰਹੇ ਨੇ ਨਸ਼ਿਆਂ ਦੇ ਰਾਹ ਨਾਲ, ਦੂਜੇ ਪਾਸੇ
ਹਨਾ। ਆਪਣੇ ਦਵਿੰਦਰ ਵੀਰੇ, ਜਿਵੇਂ ਮਲਕ ਭਾਗੋ ਦੀ ਉਦਾਹਰਨ ਹੀ ਲੈ ਲਓ, ਚਾਹੇ ਮਲਕ ਭਾਗੋ ਵੀ ਤਾਂ ਇਦਾਂ ਹੀ ਕਰਦਾ ਸੀ, ਲੋਕਾਂ ਦੇ ਪੈਸੇ ਖਾਣੇ, ਹੱਕ ਖਾਣਾ, ਤੇ ਸਾਲ ਬਾਅਦ ਉਹਨੇ ਲੰਗਰ ਲਾ ਦੇਣਾ ਘਰੇ।
ਹਾਂਜੀ ਹਾਂਜੀ। ਹੁਣ ਜਿਵੇਂ ਇਹ ਨਸ਼ੇ ਤਸਕਰ ਨੇ ਜ਼ਿਆਦਾਤਰ, ਮਤਲਬ ਜਿਹੜੇ ਤਾਂ ਛੋਟੇ ਮੋਟੇ ਨੇ ਇਹ ਤਾਂ ਫੜੇ ਜਾਂਦੇ ਨੇ ਵਿਚਾਰੇ, ਜਿਹੜੀਆਂ ਵੱਡੇ ਮਗਰਮੱਛ ਨੇ ਉਹਨਾਂ ਨੂੰ ਕੋਈ ਹੱਥ ਵੀ ਨਹੀਂ ਲਾਉਂਦਾ। ਹਾਂ, ਉਹ ਫਿਰ ਜਾ ਕੇ ਚੜ੍ਹਾਵੇ ਚੜ੍ਹਾਉਂਦੇ ਨੇ ਤੇ ਲੋਕ ਵਾਹ ਵਾਹ ਕਰਦੇ ਨੇ ਜੀ ਇਹ ਤਾਂ ਬਹੁਤ ਧਰਮੀ ਬੰਦਾ ਵਾ। ਬਟ ਇਹ ਚੀਜ਼ਾਂ ਵਾ ਜਿਹੜੀਆਂ ਇਹ ਲੋਕ ਸਮਝਦੇ ਨੇ ਵੀ ਦੁਨੀਆ ਨੂੰ ਅਸੀਂ ਪਾਗਲ ਬਣਾ ਲਿਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਤਾਂ ਤੁਹਾਨੂੰ ਦੇਖੋ ਤੁਸੀਂ ਕੁਛ ਮਰਜ਼ੀ ਕਰਦੇ ਹੋ ਨਹੀਂ ਕਰਦੇ, ਤੁਸੀਂ ਤਕੜੇ ਹੋ, ਤੁਹਾਨੂੰ ਕੋਈ ਹੱਥ ਨਹੀਂ ਲਾਉਂਦਾ, ਪਰ ਜਦੋਂ ਉਸ ਦਰਗਾਹ 'ਚ ਚਲੇ ਗਏ ਉੱਥੇ ਨਾ ਤੁਸੀਂ ਤਕੜੇ ਹੋ ਤੇ ਨਾ ਮਾੜੇ ਹੋ, ਤੁਹਾਡੇ ਕਰਮਾਂ ਦਾ ਫਲ ਤੁਹਾਨੂੰ ਮਿਲਣਾ ਤੇ ਉਹ ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਕੋਈ ਸਿਫਾਰਸ਼ ਨਹੀਂ ਉੱਥੇ ਚੱਲਣੀ ਤੇ ਕੋਈ ਪੈਸਾ ਨਹੀਂ ਚੱਲਣਾ।
ਨਾਲੇ ਪਰ ਫਿਰ ਵੀ ਗੱਲ ਹੋਰ ਆ। ਹਾਂ, ਤੁਹਾਡੀ ਗੱਲ ਬਿਲਕੁਲ ਰਾਈਟ ਆ ਵੀ ਮਹਾਰਾਜ ਕਹਿੰਦੇ ਵੀ ਦੇਖੋ, ਕਹਿੰਦੇ ਬੰਦਾ ਵੀ ਮਾਨਸਾ ਕਿਹੋ ਦੀਵਾਨੋਂ ਕੋਈ ਨਸ ਭੱਜ ਨਿਕਲੇ, ਹਰ ਦੀਵਾਨੋਂ ਕੋਈ ਕਿੱਥੇ ਜਾਇਆ। ਉਹ ਕਹਿੰਦੇ ਵੀ ਬੰਦਾ ਨਾ ਬੰਦੇ ਦੀ ਕਚਹਿਰੀ ਚੋਂ ਆਪਾਂ ਭੱਜ ਸਕਦੇ ਹਾਂ, ਪਰ ਰੱਬ ਦੀ ਕਚਹਿਰੀ ਚੋਂ ਆਪਾਂ ਕਿਤੇ ਭੱਜ ਨਹੀਂ ਸਕਦੇ।
ਬਿਲਕੁਲ ਬਿਲਕੁਲ ਵੀਰੇ, ਉਹੀ ਤਾਂ ਹੈ।
ਹਾਂ, ਤੇ ਉਹ ਆਪਾਂ ਨੂੰ ਸਜ਼ਾ ਜੋ ਆਪਾਂ ਜੋ ਕਰਮ ਕਰਦੇ ਆ ਨਾ, ਤੇ ਗੁਰੂ ਸਾਹਿਬ ਨੇ ਬਾਣੀ 'ਚ ਲਿਖਿਆ ਆ, ਕਰ ਜੈਸਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਉਹ ਕਹਿੰਦੇ ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਵੱਢਣਾ ਪੈਣਾ ਆਪਾਂ ਨੂੰ, ਇੱਥੇ ਵੱਢ ਲੈਣਾ ਆਪਾਂ ਨੂੰ।
ਬਿਲਕੁਲ ਬਿਲਕੁਲ।
ਹਾਂ, ਇਸ ਕਰਕੇ ਨਾ ਸਾਨੂੰ ਚੰਗਾ ਹੀ ਬੀਜਣਾ ਚਾਹੀਦਾ। ਕਿਸੇ ਵੀ ਲੋਭ ਲਾਲਚ ਕਰਕੇ ਦੇਖੋ ਮਾਇਆ ਦਵਿੰਦਰ ਵੀਰ, ਪੈਸਾ ਆ, ਕੁਛ ਵੀ ਆ, ਚਾਹੇ ਚੀਜ਼ਾਂ, ਪੈਸਾ, ਜ਼ਮੀਨਾਂ, ਜਾਇਦਾਦਾਂ ਇੱਥੇ ਹੀ ਰਹਿ ਜਾਣੀਆਂ ਸਭ ਕੁਝ। ਇੱਕ ਸਾਹ ਦੇ ਆਦਮੀ ਆ, ਦੂਜੇ ਦਾ ਆਪਾਂ ਨੂੰ ਪਤਾ ਕੋਈ ਨਹੀਂ ਆਉਣਾ ਕਿ ਨਹੀਂ, ਠੀਕ ਆ। ਤੇ ਇਸ ਕਰਕੇ ਕਾਹਤੋਂ ਆਪਾਂ ਇਹੋ ਜਿਹਾ ਕੁਝ ਕਰੀਏ, ਹਨਾ। ਤੇ ਸਾਨੂੰ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਵੀ ਜੋ ਗੁਰੂ ਸਾਹਿਬ ਨੇ ਆਪਾਂ ਨੂੰ ਕਿਹਾ, ਹੱਕ ਦੀ ਕਮਾਈ ਕਰੋ, ਮਿਹਨਤ ਕਰੋ, ਹੱਕ ਸੱਚ ਦੀ ਕਮਾਈ ਕਰਕੇ ਲੰਗਰ ਲਾਓ।
ਜੀ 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 ਜੀ।
ਹਾਂ, ਹੁਣ ਜਿਵੇਂ ਇੱਕ ਬਾਣੀ 'ਚ ਪੰਕਤੀ ਆਉਂਦੀ ਹੈ ਵੀਰ ਜੀ, ਮਹਾਰਾਜ ਕਹਿੰਦੇ ਆ ਵੀ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹੋ ਪਛਾਣੇ ਸੇ। ਉਹ ਕਹਿੰਦੇ ਵੀ ਕੋਈ ਬੰਦਾ ਘਾਲਣਾ ਕਰਦਾ ਦਿਨ ਰਾਤ, ਮਤਲਬ ਜਿਵੇਂ ਹੁਣ ਤੁਸੀਂ ਹੋ ਵੀਰ, ਆਪਣੇ ਬਾਹਰਲੇ ਮੁਲਕਾਂ 'ਚ ਦਿਨ ਰਾਤ ਮਿਹਨਤ ਕਰਦੇ ਹੋ, ਠੀਕ ਆ। ਤੇ ਮਹਾਰਾਜ ਕਹਿੰਦੇ ਕੋਈ ਬੰਦਾ ਵੀ ਹੱਕ ਸੱਚ ਦੀ ਆਪਦੀ ਕਮਾਈ ਕਰਦਾ, ਦਿਨ ਰਾਤ ਭੱਜਿਆ ਫਿਰਦਾ ਤੇ ਮਿਹਨਤ ਕਰਦਾ, ਤੇ ਉਹ ਮਿਹਨਤ ਦੇ ਵਿੱਚੋਂ ਵੀ ਬੰਦਾ ਦਸਵੰਧ ਕੱਢਦਾ ਆ, ਆਪਣਾ ਦਸਵੰਧ ਕੱਢਦਾ ਆਪਣੀ ਮਿਹਨਤ ਦੀ ਕਮਾਈ ਚੋਂ। ਕਹਿੰਦੇ ਅਸਲ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਉਹ ਬੰਦੇ ਨੇ ਅਸਲੀ ਰਾਹ ਪਛਾਣਿਆ ਰੱਬ ਨੂੰ ਮਿਲਣ ਦਾ, ਉਹਨੂੰ ਪਤਾ ਲੱਗਿਆ ਵੀ ਰੱਬ ਨੂੰ ਮਿਲਣ ਦਾ ਅਸਲੀ ਰਾਹ ਇਹ ਆ। ਕਹਿੰਦੇ ਜਿਹੜੇ ਬੰਦੇ ਮਿਹਨਤ ਦੀ ਕਮਾਈ ਚੋਂ ਪੈਸੇ ਦਿੰਦੇ ਆ, ਉਹਨਾਂ ਨੇ ਰੱਬ ਨੂੰ ਮਿਲਣ ਦਾ ਰਾਹ ਪ੍ਰਾਪਤ ਕਰ ਲਿਆ।
ਬਿਲਕੁਲ ਬਿਲਕੁਲ ਵੀਰੇ।
ਹਾਂ,
ਚਲੋ Jagjit ਵੀਰੇ, ਹੁਣ ਆਪਾਂ ਕਰਦੇ ਹਾਂ ਸਮਾਪਤੀ। ਅੱਜ ਦਾ ਜਿਹੜਾ ਪੋਡਕਾਸਟ ਸੀਗਾ ਆਪਣਾ, ਉਹ ਗੁਰਬਾਣੀ ਰਿਲੇਟਡ ਤੇ ਸੰਗਤ ਨੂੰ ਲੈ ਕੇ ਸੀਗਾ ਕਿ ਸੰਗਤ ਕੈਸੀ ਹੋਊਗੀ, ਬੰਦੇ ਦਾ ਉਹੋ ਜਿਹਾ ਵਿਚਰਨ ਹੋ ਜਾਂਦਾ ਆ।
ਉਹੋ ਜਿਹਾ। ਹਾਂਜੀ ਹਾਂਜੀ
ਹਾਂਜੀ। ਤੇ ਗੁਰਬਾਣੀ ਦੇ ਰਿਲੇਟਡ, ਮਤਲਬ ਕਿ ਗੁਰਬਾਣੀ ਦੇ ਲੜ ਜੇ ਲੱਗਦੇ ਆ, ਤੇ ਇਹ ਨਹੀਂ ਕਹਿੰਦੇ ਵੀ ਤੁਸੀਂ ਸਿਰਫ ਵੀ ਅਸੀਂ ਕਹਿੰਦੇ ਆ ਕਿ ਸਿੱਖ ਧਰਮ ਦੇ ਵਿੱਚ ਜੋ ਗੁਰਬਾਣੀ ਆ ਉਹੀ ਜਿਹੜੀ ਹੈ ਇੱਕ ਸਰਵ ਉੱਚ, ਪਰ ਸਾਡੇ ਲਈ ਉਹ ਸਰਵ ਉੱਚ ਆ, ਪਰ ਜਿਹੜਾ ਵੀ ਕੋਈ ਹੋਰ ਧਰਮ ਨਾਲ ਰਿਲੇਟਡ ਆ, ਉਹ ਆਪਣੇ ਧਰਮ ਦੇ ਅਕੋਰਡਿੰਗਲੀ।
ਹਾਂਜੀ ਹਾਂਜੀ ਹਾਂਜੀ,
ਉਹ ਆਪਣੇ ਧਰਮ ਦੇ ਹਿਸਾਬ ਦੇ ਨਾਲ। ਜੀ ਜੀ, ਆਪਣੇ ਧਰਮ ਦੇ ਹਿਸਾਬ ਦੇ ਨਾਲ। ਬਾਕੀ ਸਭ ਤੋਂ ਉੱਚਾ ਧਰਮ ਜਿਹੜਾ ਉਹ ਇਨਸਾਨੀਅਤ ਦਾ ਆ। ਤੁਸੀਂ ਜਿਹੜੇ ਮਰਜ਼ੀ ਧਰਮ ਦੇ ਵਿੱਚੋਂ ਜਿੱਥੇ ਤੁਹਾਨੂੰ ਕਿਸੇ ਦੀ ਮਦਦ ਕਰਨ ਦਾ ਮੌਕਾ ਮਿਲ ਜਾਂਦਾ ਹੈ, ਜਿੰਨ ਤੁਸੀਂ ਕਰ ਸਕਦੇ ਹੋ ਤਾਂ ਜ਼ਰੂਰ ਕਰਿਆ ਕਰੋ, ਸੋ that. ਅੱਛਾ, ਉਸ ਤੋਂ ਬਦਲੇ ਦੇ ਵਿੱਚ ਮੈਂ ਇੱਕ ਬੜੀ ਵਧੀਆ ਚੀਜ਼ ਦੇਖੀ ਸੀ ਕਿਸੇ ਮੂਵੀ ਦੇ ਵਿੱਚ, ਤੇ ਜੇ ਬੰਦੇ ਨੂੰ ਤੁਹਾਡਾ ਧੰਨਵਾਦ ਕਰਦਾ ਨਾ ਤੁਹਾਡਾ ਭਲਾ ਕਰਨ ਦੇ ਵਿੱਚ ਉਹ, ਤਾਂ ਉਹਨੂੰ ਕਹਿ ਦਿਓ ਕਿ ਵੀ ਤੂੰ ਧੰਨਵਾਦ ਨਾ ਕਰ, ਜਦੋਂ ਤੈਨੂੰ ਕਿਤੇ ਮੌਕਾ ਮਿਲਿਆ ਤੂੰ ਇੱਕ ਬੰਦੇ ਦਾ ਭਲਾ ਤੂੰ ਵੀ ਜ਼ਰੂਰ ਕਰੀਂ। ਇਸ ਤਰੀਕੇ ਨਾਲ ਹੌਲੀ ਹੌਲੀ ਚੈਨ ਬਣਦੀ ਜਾਊਗੀ ਤੇ ਜਿਹੜਾ ਇਹ ਹੈਗਾ। ਤੇ ਅਗਲੀ ਵਾਰ ਮਿਲਦੇ ਆ ਫਿਰ ਆਪਾਂ, ਅਗਲੀ ਵਾਰ Jagjit ਵੀਰ ਮਿਲਦੇ ਆ ਆਪਾਂ ਨਵੇਂ ਪੋਡਕਾਸਟ ਦੇ ਨਾਲ, ਕੋਈ ਨਵਾਂ ਟੌਪਿਕ ਲੈ ਕੇ ਆਵਾਂਗੇ। ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ, ਸਾਨੂੰ ਮੈਸੇਜ ਕਰ ਸਕਦੇ ਹੋ।
ਹਾਂਜੀ,
ਜੇ ਤੁਸੀਂ ਕੋਈ ਵੀ ਟੌਪਿਕ ਲੈ ਕੇ
ਆਉਣਾ, ਸਾਰੀ ਸੰਗਤ ਦਾ ਵੀ ਧੰਨਵਾਦ ਹੈ ਨਾ।
ਜੀ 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 ਜੀ। ਤੇ ਤੁਸੀਂ ਸਾਨੂੰ ਮੈਸੇਜ ਕਮੈਂਟ ਕਰਕੇ ਦੱਸ ਸਕਦੇ ਹੋ ਜੇ ਤੁਸੀਂ ਕੋਈ ਟੌਪਿਕ ਲਿਆਉਣਾ ਚਾਹੁੰਦੇ ਹੋ ਕਿ ਇਸ ਟੌਪਿਕ ਦੇ ਉੱਤੇ ਜਿਹੜੀ ਹੈ ਡਿਸਕਸ਼ਨ ਹੋਣੀ ਚਾਹੀਦੀ ਆ। ਜੋ ਦੁਨੀਆ ਦੇ ਵਿੱਚ ਵਾਪਰ ਰਿਹਾ ਉਸ ਟੌਪਿਕ ਦੇ ਉੱਤੇ ਵੀ ਆਪਾਂ ਗੱਲ ਕਰ ਸਕਦੇ ਆ, ਕਿਸੇ ਹੋਰ ਟੌਪਿਕ ਦੇ ਉੱਤੇ ਗੱਲ ਕਰਨੀ ਆ ਉਸ ਬਾਰੇ ਵੀ ਆਪਾਂ ਗੱਲ ਵਿਚਾਰ
ਬਾਕੀ ਹਾਂਜੀ ਦਵਿੰਦਰ ਵੀਰ, ਜਿਵੇਂ ਮਤਲਬ ਆਪਣੀ ਸੰਗਤ ਆਪਾਂ ਨੂੰ ਪਿਆਰ ਕਰਦੀ ਆ ਨਾ, ਪਿਆਰ ਕਰੂਗੀ ਤੇ ਆਪਾਂ ਨੂੰ ਕਮੈਂਟ ਕਰੂਗੀ, ਕੋਈ ਜੋ ਵੀ ਰਿਕਮੈਂਡ ਕਰੂਗੀ, ਆਪਾਂ ਫਿਰ ਉਸ ਹਿਸਾਬ ਨਾਲ ਸੰਗਤ ਨੂੰ ਉਹਦੇ ਤੇ ਆਪਾਂ ਪੋਡਕਾਸਟ ਬਣਾ ਕੇ ਸੰਗਤ ਨਾਲ ਗੱਲ ਕਰਿਆ ਕਰਾਂਗੇ, ਹਨਾ।
ਹਾਂਜੀ, ਤੇ ਜੋ ਵੀ ਜੋ ਹਾਲਾਤਾਂ ਦੇ ਹਿਸਾਬ ਦੇ ਨਾਲ ਜੋ ਵੀ ਪੋਡਕਾਸਟ ਸਾਡੇ ਰੈਡੀ ਹੋਣਗੇ, ਅਸੀਂ ਟਰਾਈ ਇਹ ਕਰਾਂਗੇ ਕਿ ਨਾਲ ਅਸੀਂ ਗੁਰਬਾਣੀ ਦੇ ਤੁਹਾਨੂੰ ਜਿਹੜੇ ਤੁਕਾਂ ਨੇ ਉਹਨਾਂ ਦੇ ਨਾਲ ਹਾਂ ਸਮਝਾਉਣਾ ਅਸੀਂ ਤੁਹਾਨੂੰ ਜਿਹੜਾ ਉਹ ਕਰੀਏ। ਤੇ ਅਸਲ ਦੇ ਵਿੱਚ ਸਮਝਾਉਣਾ ਮਨ ਨੂੰ ਹੁੰਦਾ ਆ, ਤਾਂ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਸਾਡਾ ਮਨ ਹੀ ਸਮਝ ਜਾਵੇ। ਤਾਂ ਪਰ ਅਸੀਂ ਚਾਹੁੰਦੇ ਹਾਂ ਕਿ ਨਾਲ ਦੀ ਨਾਲ ਜੇ ਸੰਗਤ ਸਾਡੇ ਨਾਲ ਜੁੜਦੀ ਆ ਤਾਂ ਇਸ ਤੋਂ ਭਲਾ ਕੰਮ ਕੋਈ ਨਹੀਂ, ਕਿਉਂਕਿ ਸੰਗਤ ਕਿਸੇ ਵੀ ਰੂਪ ਦੇ ਵਿੱਚ ਹੋ ਸਕਦੀ ਆ। ਇਹ ਡਿਜੀਟਲ ਰੂਪ ਹੋ ਗਿਆ ਅੱਜ ਕੱਲ੍ਹ ਸੰਗਤ ਦਾ, ਕਿਸੇ ਕੋਲ ਨਹੀਂ ਟਾਈਮ ਹੈਗਾ ਉਹ ਘਰ ਬੈਠ ਕੇ ਕਰਦਾ। ਸੋ Jagjit ਵੀਰ ਜੀ ਦਾ YouTube channel ਆ ਜਿੱਥੇ ਉਹ ਬੱਚਿਆਂ ਨੂੰ ਜਿਹੜੀ ਆ ਗੁਰਬਾਣੀ ਸੰਥਿਆ ਦਿੰਦੇ ਨੇ, ਉਹ ਵੀ ਅਸੀਂ ਟੈਗ ਕਰਾਂਗੇ ਇਸ ਵੀਡੀਓ ਦੇ ਨੀਚੇ, ਤਾਂ ਤੁਸੀਂ ਉਸ ਚੈਨਲ ਤੇ ਜਾ ਕੇ ਉਹਨੂੰ
ਬੱਸੀਆਂ ਵਾਲਾ ਚੈਨਲ ਆ, ਆਪਾਂ ਉਹਦੇ ਵੀ ਲਿੰਕ ਆਪਣੇ ਦਵਿੰਦਰ ਵੀਰ ਤੁਸੀਂ ਸ਼ੇਅਰ ਕਰ ਦਿਓ ਨਾ, ਮੈਂ ਤੁਹਾਨੂੰ ਦੇ ਦੂੰਗਾ।
ਹਾਂਜੀ ਉਹ ਚੈਨਲ ਜਿਹੜਾ ਆ ਉਹ ਵੀ ਤੁਸੀਂ ਸਬਸਕ੍ਰਾਈਬ ਕਰ ਲਿਓ ਤੇ ਉੱਥੇ ਤੁਸੀਂ ਆਪਣੇ ਬੱਚਿਆਂ ਨੂੰ ਜੇ ਸੰਥਿਆ ਦੇਣੀ ਚਾਹੁੰਦੇ ਹੋ ਗੁਰਬਾਣੀ ਦੀ, ਤੁਸੀਂ ਪਹਿਲੀਆਂ ਵੀਡੀਓਜ਼ ਤੋਂ ਸਟਾਰਟ ਹੋ ਜਿਓ ਤੇ ਤੁਸੀਂ ਆਪਣੇ ਬੱਚਿਆਂ ਨੂੰ ਥੋੜਾ ਥੋੜਾ ਕਰਕੇ ਇੱਥੇ ਘਰ ਬੈਠ ਕੇ ਵੀ ਸਿਖਾ ਸਕਦੇ ਹੋ। ਤੇ ਉਸ ਤੋਂ ਇਲਾਵਾ ਜਿਹੜੀ ਇਤਿਹਾਸ ਦੀਆਂ ਵਾਰਤਾ ਹੁੰਦੀ ਆ, ਉਹ ਵੀ Jagjit ਵੀਰ ਜੀ ਪਾਉਂਦੇ ਨੇ ਵੀਡੀਓਜ਼। ਉਹ ਦੂਜਾ ਚੈਨਲ ਆ, ਅਸੀਂ ਉਹ ਵੀ ਟੈਗ ਕਰ ਦਿਆਂਗੇ। ਤੁਸੀਂ ਸਾਰੇ ਜਿਹੜੇ ਚੈਨਲ ਨੇ ਸਬਸਕ੍ਰਾਈਬ Jagjit ਵੀਰ ਜੀ ਦੇ ਕਰ ਲੈਣੇ ਤੇ ਇਸ ਚੈਨਲ ਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਸੋ that ਹੋਰ ਲੋਕ ਸਾਡੇ ਨਾਲ, ਹਾਂਜੀ, ਜ਼ਰੂਰ ਜੁੜ ਜਾਣ ਜੀ। ਠੀਕ ਹੈ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।